ਇਹ ਗਿੱਪੀ ਗੁੱਪੀ ਜਿਹੜੇ ਨੇ ਆ ਘੁੱਗੀ ਘਾਗੀ ਹਰੀ, ਇਹਨਾਂ ਦੇ ਨਾ ਦਾੜ੍ਹੀ ਨਾ ਮੁੱਛ, ਨਾ ਇਹਨਾਂ ਦੀਆਂ ਕੁੜੀਆਂ ਸਿੱਖੀ, ਨਾ ਆਪ ਸਿੱਖ। ਉਹ ਐਕਟਰਨੀ ਇੱਕ ਤੂੰ ਨਿਹੰਗ ਸਿੰਘਣੀ ਬਣਾਈ, ਨਿਕੰਮੀ ਜਿਹੀ ਜਿਹੜੀ ਮੇਕਅਪ ਕਰ ਕਰਕੇ ਬੂਥਾ ਸਵਾਰਦੀ, ਕੀ ਉਹ ਸਿੰਘਣੀਆਂ ਦਾ ਰੋਲ ਨਿਭਾ ਲੇਗੀ? ਗਿੱਪੀ, ਤੇਰੇ ਹੈ ਜੁਰਤ? ਤੇਰੇ ਲੱਛਣ ਕਿਹੋ ਜਿਹੇ ਆ, ਤੇਰੀਆਂ ਹਰਕਤਾਂ ਕਿਹੋ ਜਿਹੀਆਂ ਨੇ, ਤੂੰ ਕਿਹੋ ਜਿਹੀਆਂ ਫਿਲਮਾਂ ਬਣਾ ਕੇ ਕੀ ਗੰਦ ਘੋਲ ਘੋਲ ਕੇ ਲੋਕਾਂ ਨੂੰ ਦੱਸਿਆ। ਰੁਪਈਏ ਬਦਲੇ ਤੁਸੀਂ ਪੰਜਾਬ ਦਾ ਸੱਤਿਆਨਾਸ਼ ਕਰਤਾ। ਉਹ ਕਿੱਥੇ ਤੁਸੀਂ ਟੁੱਕਰ ਬੋਝ, ਕਿੱਥੇ ਖਾਲਸਾ ਪੰਥ।
ਜੀ।
ਉਹ ਦਾੜ੍ਹੀਆਂ ਤੇ ਛੱਡੋ, ਪਹਿਲੇ ਲੱਛਣ ਕੀ ਨੇ ਤੁਹਾਡੇ? ਇਹ ਗਿੱਪੀ ਗਰੇਵਾਲ ਗਾਣੇ ਕਿੱਡੇ ਕਿੱਡੇ ਗੰਦੇ, ਕਿੱਡੀਆਂ ਗੰਦੀਆਂ ਗੰਦੀਆਂ ਨੇ ਫਿਲਮਾਂ ਬਣਾਈਆਂ।
ਜੀ।
ਇਹ ਗਿੱਪੀ ਗੁੱਪੀ ਹਰੀ ਕਿੱਥੇ ਮਰ ਗਏ ਸੀ ਜਦੋਂ ਸਰਸੇ ਵਾਲੇ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ? ਘੁੱਗੀ ਕਿੱਥੇ ਮਰ ਗਿਆ ਸੀ? ਤੇ ਤੁਸੀਂ ਗੰਦ ਪਾਇਆ ਤੇ ਤੁਸੀਂ ਅੱਜ ਸਿੱਖਾਂ ਦਾ ਬਾਣਾ ਪਾ ਕੇ ਤੇ ਜਿਹੜੇ ਬੰਦੇ ਵਿਹਲੜ ਇਹ ਗੱਲ ਕਹਿੰਦੇ ਨੇ ਵੀ ਇਹ ਸਹੀ ਹੈ, ਮੈਂ ਕਹਿੰਦਾ ਮਹਾ ਮੂਰਖ ਨੇ ਯਾਰ। ਇਹ ਸਹੀ ਅਸਲੀ ਹੀਰੇ ਉਹ ਨੇ ਸਾਡੇ। ਇਹ ਡੁਪਲੀਕੇਟ ਹੀਰੋਆਂ ਦੇ ਮਗਰ ਲੱਗ ਕੇ ਕੀ ਕਰੋਗੇ ਤੁਸੀਂ?
ਬਿਲਕੁਲ।
ਵੀ ਇਸ ਤਰੀਕੇ ਨਾਲ ਇਹਨਾਂ ਦਾ ਆਪਣਾ, ਇਹ ਸ਼ਰਾਬ ਵੀ ਪੀਂਦੇ ਨੇ, ਗਿੱਪੀ ਵੀ ਪੀਂਦਾ, ਸਿੱਪੀ ਵੀ ਪੀਂਦਾ, ਜੋ ਵੀ ਇਹਨਾਂ ਦਾ ਕਿਹੜਾ ਦੱਸੇ ਵੀ ਜਿਹੜੇ ਨਹੀਂ ਰਹਿੰਦੇ। ਇਹਨਾਂ ਦੀਆਂ ਬੁੜੀਆਂ ਜਿਹੜੀਆਂ ਵਿੱਚ ਐਕਟਰੀਆਂ ਬਣਾਈਆਂ, ਉਹ ਵੀ। ਸਿੰਘ ਸ਼ਹੀਦ ਨੇ ਕਿਹਾ ਕਿਸੇ ਦੇ ਘਰ ਦੇ ਵਿੱਚ ਜਾ ਕੇ ਕਿਸੇ ਨੂੰ ਪੁੱਛਿਆ, ਆਹ ਦੂਜਾ ਗਿੱਪੀ ਗੁੱਪੀ ਹੈ ਜਿਹੜਾ, ਉਹਨਾਂ ਨੇ ਜਾ ਕੇ ਪੁੱਛਿਆ ਵੀ ਭਾਈ ਵੀ ਤੁਹਾਡੇ ਘਰੇ ਅਸੀਂ ਆਹ ਦੇਣ ਆਏ ਆ, ਆਹ ਤੁਹਾਡੀ ਸੇਵਾ ਹੈ?
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਗੁਰਚਰਨ ਸਿੰਘ ਗੱਟੀ ਕੋਲ, ਜਿਹੜੇ ਕਿ ਇੱਕ ਸਿੱਖ ਚਿੰਤਕ ਨੇ, ਰਾਜਨੀਤੀ ਦੀ ਗੱਲ ਵੀ ਕਰਦੇ ਨੇ, ਸੋ ਸਿੱਖ ਪੰਥ ਦੀ ਗੱਲ ਵੀ ਕਰਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਗੱਲ ਕਰਨ ਲੱਗੇ ਹਾਂ ਮੁੱਦੇ ਤੇ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਜੇ ਆਪਾਂ ਪੁਰਾਣੇ ਸਮੇਂ ਦੀ, ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਮਸਤਾਨੇ ਮੂਵੀ ਆਈ ਸੀਗੀ, ਉਸ ਨੂੰ ਲੈ ਕੇ ਬੜਾ ਵੱਡਾ ਬਵਾਲ ਉੱਠਿਆ ਸੀਗਾ। ਸੋ ਹੁਣ ਜਿਹੜੀ ਮੂਵੀ ਆਈ ਹੈ ਅਕਾਲ ਮੂਵੀ ਜਿਹੜੀ, ਉਸ ਦਾ ਬੜਾ ਵੱਡਾ ਵਿਰੋਧ ਪੰਜਾਬ ਦੇ ਵਿੱਚ ਹੋਇਆ। ਉਸ ਤੋਂ ਮੁੱਦੇ ਦੀ ਗੱਲਬਾਤ ਕਰਨ ਲੱਗੇ ਸੀ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਮਸਤਾਨੇ ਫਿਲਮ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਗਿਆ ਸੀ ਸਿੱਖਾਂ ਦੇ ਵੱਲੋਂ। ਸੋ ਹੁਣ ਜਿਹੜੀ ਅਕਾਲ ਮੂਵੀ ਆਈ ਹੈ, ਨਿਹੰਗਾ ਸਿੰਘਾਂ ਨੇ, ਹੋਰ ਬੜੇ ਵੱਡੇ ਸਿੱਖ ਜਥੇਬੰਦੀਆਂ ਨੇ ਵਿਰੋਧ ਕੀਤਾ ਉਹਦਾ, ਜਾ ਕੇ ਉਹਦੇ ਵਿੱਚ ਸਿਨੇਮਾ ਹਾਲਾਂ ਦੇ ਵਿੱਚ, ਬਲਕਿ ਉਹਨਾਂ ਦੇ ਪੋਸਟਰ ਵੀ ਫਾੜ ਦਿੱਤੇ ਗਏ। ਸੋ ਹਰ ਵਾਰ ਇਹ ਜਿਹੜਾ ਸਿੱਖਾਂ ਦੀਆਂ ਜਿਹੜੀਆਂ ਮਨਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ, ਸੋ ਉਸ ਮੁੱਦੇ ਤੇ ਗੱਲਬਾਤ ਕਰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਭਾਈ ਗੁਰਚਰਨ ਸਿੰਘ ਗੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਨਿਸ਼ਾਨ ਸਿੰਘ ਜੀ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਜੀ ਆਇਆਂ ਨੂੰ ਜੀ।
ਭਾਈ ਸਾਹਿਬ ਜੀ, ਮੁੱਦਾ ਇਹੀ ਹੈ ਵੀ ਪਿਛਲੇ ਸਮੇਂ ਦੇ ਵਿੱਚ ਮਸਤਾਨੇ ਫਿਲਮ ਤੇ ਸਿੱਖਾਂ ਦਾ ਬਹੁਤ ਭਾਰੀ ਵਿਰੋਧ ਸੀਗਾ, ਤੁਸੀਂ ਵੀ ਬਲਕਿ ਬਹੁਤ ਵਿਰੋਧ ਕੀਤਾ ਸੀਗਾ। ਹੁਣ ਜਿਹੜੀ ਅਕਾਲ ਮੂਵੀ 2-4 ਦਿਨ ਤੋਂ ਪੰਜਾਬ ਦੇ ਸਿਨੇਮਿਆਂ ਦੇ ਵਿੱਚ ਲੱਗੀ ਹੈ, ਨਿਹੰਗਾ ਸਿੰਘਾਂ ਦੇ ਵੱਲੋਂ, ਜਥੇਬੰਦੀਆਂ ਦੇ ਵੱਲੋਂ ਬਹੁਤ ਤਿੱਖਾ ਵਿਰੋਧ ਕੀਤਾ ਗਿਆ। ਕੀ ਕਾਰਨ ਹੈ ਇਸ ਪਿੱਛੇ? ਇੱਕ ਪਾਸੇ ਤਾਂ ਉਹ ਕਹਿੰਦੇ ਵੀ ਅਸੀਂ ਇਤਿਹਾਸ ਪੇਸ਼ ਕਰਦੇ ਹਾਂ ਸੰਗਤਾਂ ਦੇ ਵਿੱਚ, ਲੋਕਾਂ ਦੇ ਵਿੱਚ, ਸਿੱਖ ਕਿਉਂ ਵਿਰੋਧ ਕਰਦੇ ਹੈਗੇ?
ਇਹ ਜੀ ਬਿਲਕੁਲ ਇਹ ਫਿਲਮਾਂ ਦੇ ਨਾਲ ਸਿੱਖ ਧਰਮ ਦਾ ਪ੍ਰਚਾਰ ਨਹੀਂ ਹੁੰਦਾ, ਸਗੋਂ ਨੁਕਸਾਨ ਹੁੰਦਾ।
ਜੀ ਜੀ।
ਉਹ ਫਿਲਮ ਚੱਲੀ ਜਾਵੇਗੀ ਜਿਹੜੀ ਫਿਲਮ ਦੇ ਵਿੱਚ ਸਿੱਖ ਕੌਮ ਦਾ ਨੁਕਸਾਨ ਕੀਤਾ ਜਾਵੇਗਾ, ਭਾਵ ਲੋਕਾਂ ਦਾ ਦਿਮਾਗ, ਸਿੱਖਾਂ ਦਾ ਦਿਮਾਗ ਉਹਨੂੰ ਕਹਿ ਦਈਏ ਵੀ ਬੈਗ ਮੋੜ ਕੇ ਸਿੱਖੀ ਤੋਂ ਦੂਰ ਕਰਨ ਦਾ ਯਤਨ ਕੀਤਾ ਜਾਏਗਾ।
ਜੀ।
ਉਹ ਫਿਲਮਾਂ ਜਿਹੜੀਆਂ ਚਲਾ ਦਿੱਤੀਆਂ ਜਾਣਗੀਆਂ, ਉਹ ਐਕਟਰ ਬਣਾ ਦੇਣਗੇ। ਜੀ। ਜਿਹੜੀ ਫਿਲਮ ਦੇ ਵਿੱਚ ਸਿੱਖਾਂ ਲਈ ਚੜ੍ਹਦੀ ਕਲਾ ਲਈ ਕੋਈ ਫਿਲਮ ਬਣਾ ਦਿੱਤੀ ਜਾਵੇ, ਉਸ ਫਿਲਮ ਨੂੰ ਬੈਨ ਕਰ ਦਿੱਤਾ ਜਾਂਦਾ ਪੰਜਾਬ ਦੇ ਵਿੱਚ, ਉਹਨੂੰ ਮਨਜ਼ੂਰੀ ਨਹੀਂ ਦਿੰਦੀ ਇਹ ਸਰਕਾਰ।
ਜੀ ਜੀ।
ਜੀ। ਇਹਦਾ ਸਰਕਾਰਾਂ ਦੱਸੇ, ਜੇ ਫਿਲਮਾਂ ਦੇ ਨਾਲ ਸਿੱਖੀ ਦਾ ਪ੍ਰਚਾਰ ਹੁੰਦਾ ਤੇ ਕੌਮ ਦੇ ਹੀਰੇ ਫਿਲਮ ਆਈ ਸੀ। ਜੀ। ਉਹਨੂੰ ਸਰਕਾਰ ਨੇ ਬੈਨ ਕਰਤਾ, ਕਿਉਂ ਕਰਤਾ?
ਜੀ ਜੀ।
ਉਹਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਦਾ ਤੇ ਇੰਦਰਾ ਗਾਂਧੀ ਨੇ ਜੋ ਕੁਝ ਕੀਤਾ, ਉਹ ਦੱਸਿਆ ਤੇ ਸੱਚ ਦੱਸਿਆ, ਜਗਤਾਰ ਸਿੰਘ ਹਵਾਰੇ ਦਾ ਜ਼ਿਕਰ ਕੀਤਾ।
ਜੀ ਜੀ।
ਜੀ। ਤੇ ਇਸ ਤਰ੍ਹਾਂ ਬਲਦੇ ਰਹਿਣ, ਜਗਦੇ ਰਹਿਣ ਦੀਵੇ ਆਈ ਸੀ ਇੱਕ ਫਿਲਮ। ਜੀ। ਉਹਦੇ ਵਿੱਚ ਜਿਹੜਾ DSSP ਜਿਹਨੇ ਅੱਤ ਕੀਤੀ ਸੀ, ਹਾਂਜੀ, ਤੇ ਉਸ ਨੂੰ ਮਾਰਨ ਦੇ ਵਾਸਤੇ ਤੇ ਜਿਵੇਂ ਗੁਰੂ ਕੇ ਪਿਆਰੋ ਸਿੱਖਾਂ ਨੇ, ਉਸ ਯੋਧਿਆਂ ਨੇ, ਖਾੜਕੂਆਂ ਨੇ ਉਹ ਕੀਤਾ, ਜਿਹੜੀਆਂ ਸੱਚੀਆਂ ਫਿਲਮਾਂ ਬਣੀਆਂ, ਸੱਚੀਆਂ ਕਹਾਣੀਆਂ ਬਣੀਆਂ ਪੰਜਾਬ ਦੀ ਧਰਤੀ ਦੇ ਉੱਤੇ, ਜੋ ਪੰਜਾਬ ਦੀ ਗੌਰਮਿੰਟ ਨੇ ਤੇ ਸੈਂਟਰ ਦੀ ਗੌਰਮਿੰਟ ਨੇ ਤੇ ਚਮਚੇ ਚੱਕ ਲੀਡਰ ਜਿਹੜੇ ਬਾਦਲ ਦਲੀਏ ਸੀ, ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ, ਜੀ। ਉਹਨਾਂ ਦਾ ਪ੍ਰਚਾਰ ਕਰਨ ਤੇ ਵੀ ਰੋਕ ਏ। ਉਹ ਮੰਜੀ ਸਾਹਿਬ ਹਾਲ ਤੋਂ ਕੋਈ ਬੋਲ ਵੀ ਨਹੀਂ ਸੱਚ ਸਕਦਾ। 1978 ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਨਿਰੰਕਧਾਰੀ ਗੁਰਬਚਨੇ ਨੇ, ਜੀ। ਉਹਦਾ ਕੋਈ ਬੋਲ ਕੇ ਦੱਸਣ ਦਾ ਜੁਰਤ ਵੀ ਨਹੀਂ ਕਰਦਾ। ਘੁੱਗੀ ਕਰੇ ਖਾਂ। ਜੀ। ਹੈ ਘੁੱਗੀ ਦੇ ਦਮ। ਤੇ ਦੂਜਾ ਕਿਹੜਾ ਐਕਟਰ ਜਿਹੜਾ ਤੁਸੀਂ ਕਹਿ ਰਹੇ ਸੀ, ਜਿਹੜਾ ਨਾਲ ਹੋਰ ਕਿਹੜਾ ਹੈ?
ਗਿੱਪੀ ਗਰੇਵਾਲ।
ਗਿੱਪੀ, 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 ਤੇਰੇ ਹੈ ਜੁਰਤ? ਤੇਰੇ ਲੱਛਣ ਕਿਹੋ ਜਿਹੇ ਆ, ਤੇਰੀਆਂ ਹਰਕਤਾਂ ਕਿਹੋ ਜਿਹੀਆਂ ਨੇ, ਤੂੰ ਕਿਹੋ ਜਿਹੀਆਂ ਫਿਲਮਾਂ ਬਣਾ ਕੇ ਕੀ ਗੰਦ ਘੋਲ ਘੋਲ ਕੇ ਲੋਕਾਂ ਨੂੰ ਦੱਸਿਆ, ਤੇ ਕੀ ਅੱਜ ਤੁਸੀਂ ਸਿੱਖੀ ਦੇ ਹਮਦਰਦ ਨਹੀਂ, ਸਿਰਫ ਪੈਸੇ ਦੇ ਪਿੱਛੇ ਅੰਨ੍ਹੀ ਦੌੜ ਤੁਹਾਡੀ ਪੈਸਾ ਕਮਾਉਣ ਦੀ। ਜੀ। ਤੇ ਜਿਹੜੀ ਉਹ ਐਕਟਰਨੀ ਇੱਕ ਤੁਸੀਂ ਨਿਹੰਗ ਸਿੰਘਣੀ ਬਣਾਈ, ਨਿਕੰਮੀ ਜਿਹੀ, ਜਿਹੜੀ ਮੇਕਅਪ ਕਰ ਕਰਕੇ ਬੂਥਾ ਸਵਾਰਦੀ, ਕੀ ਉਹ ਸਿੰਘਣੀਆਂ ਦਾ ਰੋਲ ਨਿਭਾ ਲੇਗੀ? ਜਿਨ੍ਹਾਂ ਨੇ ਸਵਾ ਸਵਾ ਮਣ ਪੀਸਣ ਪੀਸਿਆ, ਜਿਹੜੇ ਸਿੰਘਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਕੀ ਉਹਨਾਂ ਦਾ ਤੁਸੀਂ ਇਹ ਰੋਲ ਕਿਸ ਤਰੀਕੇ ਨਾਲ ਨਿਭਾ ਸਕਦੇ?
ਜੀ ਜੀ।
ਖਾਲਸਾ ਜੀ, ਜਿਹੜੀ ਗੱਲ ਏ ਪ੍ਰਚਾਰ ਦੀ, ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੀਏ, ਇਤਿਹਾਸ ਅਸੀਂ ਸੰਗਤਾਂ ਦੇ ਵਿੱਚ ਦੱਸੀਏ, ਉਹਦਾ ਬਹੁਤ ਅਸਰ ਏ। ਤੇ ਜਿਹੜੀਆਂ ਫਿਲਮਾਂ ਨੇ, ਬੜੇ ਐਕਟਰਾਂ ਨੇ ਫਿਲਮਾਂ ਬਣਾਈਆਂ, ਜੀ। ਸਰਕਾਰ ਨੂੰ ਉਲਟ ਪੁਲਟ ਦੱਸਿਆ, ਪਾਕਿਸਤਾਨ ਦੀਆਂ ਬੜਿਆਂ ਨੇ ਬਣਾ ਬਣਾ ਕੇ, ਉਹ ਫਿਲਮਾਂ ਦੇ ਵਿੱਚੋਂ ਜਿਵੇਂ ਹੁਣ ਗੁੱਗੂ ਗਿੱਲ ਜੋਗਰਾਜ ਜੀ, ਉਹ ਵੀ ਬੜਾ ਹੁਣ ਕਹਿੰਦਾ ਮੈਂ ਬਾਬਾ ਦੀਪ ਸਿੰਘ ਦਾ ਪੁੱਤਰ ਹਾਂ। ਉਹਦੀਆਂ ਫਿਲਮਾਂ ਵੀ ਬਣੀਆਂ, ਉਹਨੇ ਬੜੀਆਂ ਆਸ਼ਕੀਆਂ ਵਿਖਾਈਆਂ, ਬਹੁਤ ਕੁਛ ਇਹੋ ਜਿਹਾ ਗੰਦ ਘੋਲਿਆ, ਬੀੜਾ, ਸ਼ਰਾਬ ਇਹੋ ਜਿਹਾ ਪਰੋਸ ਕੇ ਲੋਕਾਂ ਅੱਗੇ ਰੱਖਿਆ। ਤੇ ਅੱਜ ਗਲੀ ਗਲੀ ਦੇ ਵਿੱਚ ਜਿਹੜਾ ਉਹ ਤਮਾਕੂ ਤੇ ਬੀੜਾ ਤੁਰ ਪਿਆ, ਉਹ ਫਿਲਮਾਂ ਤੋਂ ਸ਼ੁਰੂ ਹੋਇਆ।
ਜੀ ਜੀ।
ਤੇ ਫਿਲਮਾਂ ਨੇ ਚੰਗਾ ਕੰਮ ਕੀਤਾ ਕੀ ਹੈ? ਤੇ ਐਕਟਰਾਂ ਦੇ ਲੱਛਣ ਜੈਸਾ ਅੰਦਰ ਹੋਏਗਾ, ਉਹੋ ਜਿਹਾ ਬਾਹਰ ਆ ਸਕਦਾ ਹੈ। ਇਹ ਗਿੱਪੀ ਗੁੱਪੀ ਜਿਹੜੇ ਨੇ, ਘੁੱਗੀ ਘਾਗੀ ਹਰੀ, ਇਹਨਾਂ ਦੇ ਨਾ ਦਾੜ੍ਹੀ ਨਾ ਮੁੱਛ, ਨਾ ਇਹਨਾਂ ਦੀਆਂ ਕੁੜੀਆਂ ਸਿੱਖੀ, ਨਾ ਆਪ ਸਿੱਖ, ਤੇ ਲੋਕਾਂ ਨੂੰ ਕਿਵੇਂ ਦੱਸਣਗੇ? ਸਿੱਖਾਂ ਦਾ ਰੋਲ ਡੁਪਲੀਕੇਟ ਕੋਈ ਵੀ ਬਣ ਨਹੀਂ ਸਕਦਾ। ਅਸਲੀ ਜਿਹੜਾ ਹੈ, ਜਿਵੇਂ ਦਸਮ ਪਾਤਸ਼ਾਹ ਦੇ ਟਾਈਮ ਤੇ ਇੱਕ ਗੱਲ ਕੀਤੀ, ਕਹਿੰਦੇ ਵੀ ਇੱਕ ਖੋਤੇ ਦੇ ਉੱਤੇ ਸ਼ੇਰ ਦੀ ਖੱਲ ਜਿਹੜੀ ਉਹ, ਜੀ, ਪਾ ਦਿੱਤੀ। ਉਹ ਡਰਨ ਲੱਗ ਪਏ ਦੇ ਵਿੱਚੋਂ ਖੋਤਾ ਨਿਕਲਿਆ। ਇਹਦਾ ਖੋਤੇ ਨੇ ਤੇ ਸ਼ੇਰ ਦੀ ਖੱਲ ਉਹ ਸਹੀ ਜਿਹੜਾ ਅੱਜ ਵੀ ਰੋਲ ਜਿਹੜਾ ਨਿਭਾਇਆ ਜਾਂਦਾ। ਜਿਵੇਂ ਹੁਣ ਤੁਸੀਂ ਗੱਲ ਕੀਤੀ ਏ, ਫਿਲਮ ਰੋਕਣ ਵਾਸਤੇ ਸਿੰਘ ਗਏ ਜਿਹੜੇ ਤੇ ਪੁਲਿਸ ਦੀ ਭਾਦੀਆਂ ਬਣ ਗਈਆਂ। ਇਹ ਗਿੱਪੀ ਗੁੱਪੀ ਹਰੀ ਕਿੱਥੇ ਮਰ ਗਏ ਸੀ ਜਦੋਂ ਸਰਸੇ ਵਾਲੇ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ? ਘੁੱਗੀ ਕਿੱਥੇ ਮਰ ਗਿਆ ਸੀ? ਤੇ ਇਹ ਜਿਹੜੇ ਸਾਰੇ ਜਿਹੜੇ ਹੋਰ ਐਕਟਰ ਨੇ ਕਿੱਥੇ ਮਰ ਗਏ ਸੀ ਗੁਰੂ ਸਾਹਿਬ ਦੀ ਬੇਅਦਬੀ ਹੋਈ? 1984 ਦੇ ਵਿੱਚ ਕਤਲੇਆਮ ਹੋਇਆ, ਕਿੱਥੇ ਅੱਜ ਤੱਕ ਕਦੇ ਉਹਨਾਂ ਦਾ ਇਹਨਾਂ ਨੇ ਫਰਮਾਨ ਕੀਤਾ ਕਿ ਸਟੇਜ ਤੇ ਬੋਲੇ ਨੇ? ਇਹਦਾ ਪੈਸੇ ਦੀ ਅੰਨੀ ਦੌੜ ਵਿੱਚ ਅੰਨੇ ਲੋਕ ਨੇ, ਇਹਨਾਂ ਦਾ ਬਿਲਕੁਲ ਅਸੀਂ ਵਿਰੋਧ ਕਰਦੇ ਹਾਂ। ਗੁਰਸਿੱਖੋ, ਕੋਈ ਵੀ ਫਿਲਮ ਨਾ ਵੇਖੋ, ਇਹ ਫਿਲਮਾਂ ਰਾਹੀਂ ਸਾਡੀ ਸਿੱਖ ਕੌਮ ਦਾ ਨੁਕਸਾਨ ਹੈ, ਫਾਇਦਾ ਨਹੀਂ।
ਜੀ। ਸੋ ਭਾਈ ਸਾਹਿਬ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਜਿਹੜਾ ਸਿੱਖਾਂ ਦੇ ਨਾਲ ਘਾਣ ਕੀਤਾ ਗਿਆ ਸੀ ਪਿਛਲੇ ਸਮੇਂ ਦੇ ਵਿੱਚ, ਲੇਕਿਨ ਕਈ ਇਹੋ ਜਿਹੇ ਕਲਾਕਾਰ ਨੇ ਜਿਹੜੇ ਉਹਨਾਂ ਦੇ ਗੀਤ ਵੀ ਉਹਨਾਂ ਦੇ ਰਚਨਾ ਨੂੰ ਲੋਕਾਂ ਦੇ ਵਿੱਚ ਪੇਸ਼ ਕਰਦੇ ਆ, ਲੇਕਿਨ ਜਿਹੜਾ ਗਿੱਪੀ ਗਰੇਵਾਲ ਹੈ ਜਾਂ ਗੁਰਪ੍ਰੀਤ ਘੁੱਗੀ ਹੈ, ਕੋਈ ਇਹਨਾਂ ਨੇ ਇਹੋ ਜਿਹੀ ਜਿਹੜੀ ਰਚਨਾ ਪੇਸ਼ ਕੀਤੀ ਹੈ?
ਸਾਨੂੰ ਤਾਂ ਅੱਜ ਤੱਕ ਨਹੀਂ ਕੋਈ ਦੱਸੀ ਨਾ ਵੇਖੀ।
ਜੀ,
ਇਹਨਾਂ ਦੇ ਪੁੱਠੇ ਸਿੱਧੇ ਨਾਟਕ ਹੀ ਹੋਏ ਨੇ ਰੁਪਈਆ ਕਮਾਉਣ ਵਾਸਤੇ।
ਜੀ,
ਸਿੱਖ ਧਰਮ ਲਈ ਤਾਂ ਇੱਕ ਇਹਨਾਂ ਦਾ ਕੋਈ ਭੋਰਾ ਜਿੰਨਾ ਵੀ ਰੋਲ ਨਹੀਂ ਹੈਗਾ ਕੋਈ ਕੀਤਾ ਹੋਵੇ ਜਾਂ ਦੱਸਿਆ ਹੋਵੇ ਇਹ ਤਾਂ ਘੁੱਗੀ ਹੈ, ਜਿਹੜਾ ਮਰਜ਼ੀ ਇਹਨੂੰ ਸੱਦ ਲਵੇ ਪੈਸੇ ਦੇ ਕੇ, ਭਾਵੇਂ ਕਾਂਗਰਸੀ ਸੱਦ ਲੈਣ ਤੇ ਭਾਵੇਂ ਭਾਜਪਾ ਵਾਲੇ ਸੱਦ ਲੈਣ ਤੇ ਭਾਵੇਂ ਹੋਰ ਸੱਦ ਲੈਣ, ਭਾਵੇਂ ਦੁੱਕਾ ਤਿੱਕਾ, ਉਹਨਾਂ ਦੀ ਸਟੇਜ ਤੇ ਜਾ ਕੇ ਉਹੋ ਜਿਹਾ ਬੋਲ ਦਿੰਦੇ ਨੇ ਇਹਨਾਂ ਦਾ ਸਿਰਫ ਇੱਕ ਨਾਚਿਆਂ ਵਾਲਾ ਕੰਮ ਹੈ, ਇਹ ਕੋਈ ਸਿੱਖ ਥੋੜਾ ਹੈਗੇ ਸਿੱਖਾਂ ਵਾਲਾ ਕੋਈ ਕਰੈਕਟਰ ਤਾਂ ਹੈ ਨਹੀਂ ਇਹਨਾਂ ਦਾ ਕੀਤਾ ਕੀ ਇਹਨਾਂ ਸਿੱਖ ਕੌਮ ਬਦਲੇ ਦੱਸਣ?
ਜੀ। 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 ਜੀ ਜੀ।
ਹਾਂ, ਹੁਣ ਉੱਥੇ ਬੰਦੀ ਸਿੰਘਾਂ ਦੀ ਰਿਹਾਈ ਲਈ ਬੈਠੇ ਸੀ, ਕੋਈ ਆਇਆ ਐਕਟਰ ਆਈ ਕੋਈ ਜਿਹੜੇ ਨਿਹੰਗ ਬਣੇ ਫਿਰਦੇ ਆਉਂਦੇ ਉੱਥੇ?
ਜੀ?
ਹੋਰ ਵੀ ਜਦੋਂ ਸਰਸੇ ਵਾਲੀ ਦੀ ਫਿਲਮ ਚੱਲੀ ਸੀ ਉਦੋਂ ਵੀ ਬਹੁਤ ਹੋਰ ਬਹੁਤ ਕੁਝ ਹੋਇਆ, ਕਿਤੇ ਰੋਲ ਨਿਭਾਇਆ ਇਹਨਾਂ ਨੇ? ਦੱਸਣ ਤਾਂ ਹੀ ਮੂੰਹ ਤਾਂ ਕੱਢਣ ਇਹ ਬਿਲਕੁਲ ਭੇਖੀ ਬੰਦੇ ਨੇ, ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਪਰਚੇ ਹੋਣ ਤੇ ਅੱਗੇ ਤੋਂ ਕੋਈ ਐਸੀ ਜੁਰਤ ਨਾ ਕਰੇ ਵੀ ਡੁਪਲੀਕੇਟ ਜਿਹੜਾ ਉਹ ਖਾਲਸਾ ਪੰਥ ਬਣ ਸਕੇ।
ਜੀ। ਜੀ, ਗੱਟੀ ਸਾਹਿਬ ਜੀ, ਜਦੋਂ ਇਹੋ ਜਿਹੀਆਂ ਫਿਲਮਾਂ ਬਣਦੀਆਂ ਨੇ, ਮਸਤਾਨੇ ਜਾਂ ਅਰਦਾਸ ਫਿਲਮ ਬਣਦੀ ਹੈ ਜਾਂ ਹੁਣ ਜਿਹੜੀ ਕਾਲ ਮੂਵੀ ਬਣਦੀ ਹੈ, ਇੱਕ ਪਾਸੇ ਆਪਾਂ ਸੰਸਥਾ ਦੀ ਗੱਲ ਕਰੀਏ ਤਾਂ SGPC ਸਿਰਮੌਰ ਸੰਸਥਾ ਹੈਗੀ ਆ ਕੌਮ ਦੀ ਜਾਂ ਅਕਾਲ ਤਖਤ ਸਾਹਿਬ ਹੈਗਾ, ਕੋਈ ਉਹਨਾਂ ਨੇ ਐਕਸ਼ਨ ਇਹ ਫਿਲਮਾਂ ਦੇ ਕਰਕੇ ਲਿਆ?
ਉਹਦਾ ਉਹ ਵੀ ਗੋਲਕ ਦੇ ਉੱਤੇ ਹੋਏ ਬਣਾ ਮੱਧਮ। ਹੁਣ ਇਹ ਤਾਂ ਗੋਲਕ ਯਾਦ ਕਰਾਉਣੀ ਪੈਣੀ ਹੈ ਸਾਰੀ ਸਾਨੂੰ, ਗੋਲਕ ਯਾਦ ਕਰਾ ਕੇ ਗੁਰੂ ਕੇ ਪਿਆਰੋ ਫਿਰ ਸਾਨੂੰ ਇਹ ਆਪਦਾ ਅਕਾਲ ਤਖਤ ਸਾਹਿਬ ਯਾਦ ਕਰਾ ਕੇ ਇਹਨਾਂ ਤੇ ਰੋਕ ਲਾਉਣੀ ਪੈਣੀ। ਹੁਣ ਜਿਸ ਤਰੀਕੇ ਨਾਲ ਇਲੈਕਸ਼ਨ ਸ਼੍ਰੋਮਣੀ ਕਮੇਟੀ ਦਾ ਆ ਰਿਹਾ ਹੈ, ਹੋਣਾ ਜਾਂ ਨਹੀਂ ਹੋਣਾ, ਚੱਲ ਰਹੀ ਮਲਵੀ ਹੁੰਦੀ। ਹੁਣ ਭਾਈ ਰਣਜੀਤ ਸਿੰਘ ਜਥੇਦਾਰ ਅਕਾਲ ਤਖਤ ਦਾ ਸਾਬਕਾ, ਜਿਨ੍ਹਾਂ ਦੀ ਬੇਅੰਤ ਕੁਰਬਾਨੀ ਹੈ, ਉਹ ਅਸਲੀ ਹੀਰੋ ਨੇ ਫਿਲਮ ਦੇ, ਉਹ ਸੱਚੀ ਫਿਲਮ ਹੈ, ਉਹਨਾਂ ਨੂੰ ਤਾਂ ਨੇੜੇ ਨਹੀਂ ਕੋਈ ਲੱਗਣ ਦਿੰਦਾ, ਕਹਿੰਦੇ ਨੇ ਵੀ ਇਹ ਪਾਸੇ ਹੋ ਜਾਵੇ। ਜਿਸ ਤਰੀਕੇ ਨਾਲ ਇੱਥੇ ਜਲਾਲਾਬਾਦ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਤੁਸੀਂ। ਦੂਜੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਇੱਥੇ ਫੱਤੂ ਸਮੂਹ ਟਾਹਲੀਆਂ ਗੁਰਦੁਆਰਾ ਰੱਬੋਂ ਹੀ ਦਿਮਾਗ 'ਚ ਆ ਗਈ ਗੱਲ, ਉਸ ਪਾਸੇ ਨੂੰ ਆ ਗਈ। ਇਸ ਗੁਰਦੁਆਰੇ ਦਾ ਹੈਗਾ ਮੁਖੀ judge ਕਹਿੰਦੇ ਆ ਹਰਨਾਮ ਸਿੰਘ ਧੁੰਮੇ ਦਾ ਬਹੁਤ ਖਾਸ ਬੰਦਾ ਉਹ ਉਸ ਬੰਦੇ ਨੇ ਇੱਥੇ ਭਾਈ ਰਣਜੀਤ ਸਿੰਘ ਦੀ ਜਿਹੜੀ ਮੀਟਿੰਗ ਰੱਖਣ ਤੋਂ ਇਨਕਾਰ ਕਰ ਦਿੱਤਾ ਤੇ ਆਹ ਪਿੱਛੇ ਜੀ ਕਾਂਗਰਸ ਦੇ ਬੰਦਿਆਂ ਦੀ ਮੀਟਿੰਗ ਰਖਾਈ ਉੱਥੇ ਗੁਰੂ ਘਰ ਦੇ ਵਿੱਚ ਤੰਬੂ ਲਾ ਕੇ ਨੰਗੇ ਸਿਰ ਨਿਸ਼ਾਨ ਸਾਹਿਬ ਦੇ ਆਸੇ-ਪਾਸੇ ਉਹਨਾਂ ਨੇ ਉਹ ਚੱਪਲਾਂ ਜੁੱਤੀਆਂ ਲੈ ਕੇ ਬੀੜਾ ਖਾ ਕੇ ਉੱਥੇ ਉਹਨਾਂ ਨੇ ਬਹੁਤ ਜ਼ਿਆਦਾ ਮਨਮਤ ਕੀਤੀ, ਗੁਰਮਤ ਦੀਆਂ ਧੱਜੀਆਂ ਉਡਾ ਦਿੱਤੀਆਂ।
ਜੀ। ਜੀ।
ਖਾਲਸਾ ਜੀ, ਇਹੋ ਜਿਹੇ ਹਾਲਾਤ ਨੇ, ਜੇ ਕਿਤੇ ਗੁਰਦੁਆਰੇ ਦੇ ਮੁਖੀ ਉਹਨਾਂ ਨੂੰ 10,000 ਰੁਪਈਆ ਕੋਈ ਦੇ ਜਾਂਦਾ ਲੀਡਰ, ਉਹਦੇ ਪਿੱਛੇ ਪੂਛ ਮਾਰਦੇ ਫਿਰਦੇ ਨੇ, ਜੋ ਮਰਜ਼ੀ ਕਰੋ, ਉਹਨਾਂ ਨੂੰ ਗੁਰਦੁਆਰੇ ਦੀਆਂ ਚਾਬੀਆਂ ਸੌਂਪ ਦੇਣਗੇ। ਤੇ ਪਿਆਰੋ, ਜਿਹੜੇ ਕੁਰਬਾਨੀ ਵਾਲੇ ਸਿੱਖ ਨੇ ਉਹਨਾਂ ਨੇ ਆਖਣਾ ਵੀ ਅਸੀਂ ਚਾਰ ਸਿੱਖ ਇਕੱਠੇ ਹੋਣੇ ਆ, ਗੁਰੂ ਦੀ ਕੋਲ ਬੈਠਣਾ, ਦੇਗ ਬਣਾਵਾਂਗੇ, ਅਰਦਾਸ ਕਰਾਂਗੇ, ਉਹਨਾਂ ਵਾਸਤੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਆ। ਤੇ ਜਿਹੜੇ SGPC ਵਾਲੇ ਤੇ ਜਿਹੜੇ ਇਹ ਆਪਣੇ ਟਕਸਾਲ, ਜਿਹੜੀ ਐਡੀ ਵੱਡੀ ਟਕਸਾਲ ਸੀ, ਜਿਹੜੀ ਇੱਕ ਯੋਧਿਆਂ ਦੀ ਟਕਸਾਲ ਸੀ, ਉਹ ਟਕਸਾਲ ਸੀ ਜਿਸ ਟਕਸਾਲ ਦੇ ਮੁਖੀ ਨੇ ਕਹਿਤਾ ਵੀ ਭਾਈ ਰਣਜੀਤ ਸਿੰਘ ਜਥੇਦਾਰ ਸਾਬਕਾ ਨੂੰ ਅਸੀਂ ਸੋਨੇ ਨਾਲ ਤੋਲਾਂਗੇ। ਤੇ ਪਿਆਰੋ, ਉਸ ਭਾਈ ਰਣਜੀਤ ਸਿੰਘ ਵਾਸਤੇ ਇੱਥੋਂ ਦੇ ਫੱਤੂ ਸਮੂਹ ਟਾਹਲੀਆਂ ਗੁਰਦੁਆਰਾ, ਜਿਵੇਂ ਤੁਸੀਂ ਤੁਹਾਡੀ ਮੈਂ ਸੁਣੀ ਸੀ ਇੰਟਰਵਿਊ ਵੀ ਉਹਨਾਂ ਨੇ ਕੀਤੀ ਸੀ, ਉਹਨਾਂ ਨੇ ਉੱਥੋਂ ਦੇ ਦਰਵਾਜ਼ੇ ਬੰਦ ਕਰ ਦਿੱਤੇ। ਤੇ ਪਿਆਰੋ, ਫਿਲਮਾਂ ਦੀ ਗੱਲ ਆਪਾਂ ਕਰਦੇ ਹਾਂ, ਜਿਹੜੇ ਡਰਾਮੇਬਾਜ਼ ਫਿਲਮਾਂ ਬਣਾਉਂਦੇ ਨੇ, ਉਹ ਫਿਲਮਾਂ ਨਹੀਂ, ਇਹ ਅਸਲੀ ਫਿਲਮਾਂ ਨੇ। ਅਸਲੀ ਹੀਰੋਆਂ ਨੂੰ ਸਲਾਮ ਕਰੋ, ਉਹਨਾਂ ਦੀ ਪੂਜਾ ਕਰੋ, ਉਹਨਾਂ ਦੇ ਵਿਚਾਰ ਸੁਣੋ ਤੇ ਗੁਰਸਿੱਖੀ ਵਾਲੇ ਪਾਸੇ ਵਧੋ। ਤੇ ਡਰਾਮੇਬਾਜ਼ ਤਾਂ ਸਿਰਫ ਫਿਲਮ ਦੇ ਵਿੱਚ ਕੀ ਹੁੰਦਾ, ਕੈਮਰਾ ਲੱਗ ਜਾਂਦਾ ਤੇ ਪਿਆਰੋ ਟਪੂਸੀਆਂ ਮਾਰਦੇ ਨੇ, ਹੁੰਦਾ ਹੋਰ ਕੁਝ, ਵਿਖਾਉਂਦੇ ਕੁਝ ਨੇ। ਉਹ ਕੈਮਰੇ ਦੇ ਨਾਲ ਬਣਾ ਬਣਾ ਕੇ, ਕੰਪਿਊਟਰ ਦੇ ਨਾਲ, ਉਹ ਚੀਜ਼ਾਂ ਨਾਲ ਸਾਡੀ ਕੋਈ ਨਹੀਂ, ਸਾਡਾ ਹੈਗਾ ਹਕੀਕਤ। ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਸ਼ਹੀਦ ਹੋਏ ਨੇ, ਆਹ ਘੁੱਕੀ ਹੈਗਾ ਜਿਨ੍ਹਾਂ ਨੇ 84 ਵਿੱਚ ਸਿੰਘ ਸ਼ਹੀਦ ਹੋਏ ਨੇ, ਕਿਹਾ ਕਿਸੇ ਦੇ ਘਰ ਦੇ ਵਿੱਚ ਜਾ ਕੇ ਕਿਸੇ ਨੂੰ ਪੁੱਛਿਆ? ਆਹ ਦੂਜਾ ਗਿੱਪੀ ਗੁੱਪੀ ਹੈ ਜਿਹੜਾ, ਉਹਨਾਂ ਨੇ ਜਾ ਕੇ ਪੁੱਛਿਆ ਵੀ ਭਾਈ ਵੀ ਤੁਹਾਡੇ ਘਰੇ ਅਸੀਂ ਆਹ ਦੇਣ ਆਏ ਆ, ਆਹ ਤੁਹਾਡੀ ਸੇਵਾ, ਉਹਨਾਂ ਦੀਆਂ ਫੋਟੋਆਂ ਲਵਾਓ, ਉਹਨਾਂ ਦੇ ਘਰੇ ਹਮਦਰਦੀ ਹੋਵੇ, ਫਿਰ ਤਾਂ ਅਸੀਂ ਤੁਹਾਨੂੰ ਸਿੱਖ ਮੰਨ ਲਈਏ, ਉਹਨਾਂ ਦਾ ਆਪਦਾ ਘਰ ਹੀ ਭਰਦੇ ਪਏ ਜੀ ਤੁਸੀਂ, ਤੇ ਜਾ ਕੇ ਸਰਕਾਰਾਂ ਨੂੰ ਤੁਸੀਂ ਪੈਸੇ ਦਿੰਦੇ ਜੀ।
ਮਦਦ ਕੀਤੀ ਜਾਵੇ। ਬਿਲਕੁਲ ਜੀ।
ਆ ਇੱਥੇ ਇੱਕ ਬੰਦਾ ਖੜਾ ਸੀ ਉਦੋਂ ਖਰੇ ਕਾਂਗਰਸ ਦਾ, ਉਹਦੇ ਨਾਲ ਆ ਗਿੱਪੀ ਗੁੱਪੀ ਨੇ ਉਹਨਾਂ ਦੀ ਸਪੋਰਟ ਕੀਤੀ ਤੇ ਭਾਈ ਸਾਹਿਬ ਉਹ ਖੜੇ ਸੀ ਦੂਜੇ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ, ਤੇ ਪਿਆਰੋ ਉਹਨਾਂ ਦੇ ਬੱਚੇ ਉਹਨਾਂ ਦਾ ਵਿਰੋਧ ਕੀਤਾ। ਤੇ ਫਿਲਮਾਂ ਵਿੱਚ ਤੁਸੀਂ ਕੀ ਦੱਸਦੇ ਹੋ? ਇਹ ਕਰਕੇ ਖਾਲਸਾ ਜੀ ਡਰਾਮਾ ਹੈ, ਇਹ ਡਰਾਮੇਬਾਜ਼ ਨੇ ਬੰਦੇ ਲੋਕ।
ਗੱਟੀ ਸਾਹਿਬ, ਜਿਹੜੇ ਲੋਕ ਇਸ ਫਿਲਮ ਦਾ ਪੱਖ ਲੈਂਦੇ ਨੇ, ਕਹਿੰਦੇ ਨੇ ਵੀ ਫਿਲਮ ਤਾਂ ਹੈ ਹੀ ਬਹੁਤ ਚੰਗੀ ਹੈ, ਫਿਰ ਜਿਹੜੇ ਜਥੇਬੰਦੀਆਂ ਨੇ ਜਾਂ ਨਿਹੰਗ ਸਿੰਘ ਕਈ ਬਾਣਿਆਂ ਦੇ ਵਿੱਚ ਵਿਰੋਧ ਕਰਦੇ ਨੇ, ਕਹਿੰਦੇ ਵੀ ਚੰਗਾ ਮੈਸੇਜ ਲੋਕਾਂ ਦੇ ਵਿੱਚ ਇਹ ਫਿਲਮ ਦਿੰਦੀ ਹੈ, ਲੇਕਿਨ ਇਹ ਜਾਣ ਨਹੀਂ ਦਿੰਦੇ।
ਇਹਦਾ ਹੁਣ ਤੁਸੀਂ ਦੱਸੋ, ਇੱਥੇ ਫੱਤੂ ਸਮੂਹ ਟਾਹਲੀਆਂ ਗੁਰਦੁਆਰਾ ਬਣਿਆ, ਬਾਬਾ ਠਾਕਰ ਸਿੰਘ ਨੇ ਬਣਵਾਇਆ ਹੁਣ ਇੱਥੇ ਭਾਈ ਰਣਜੀਤ ਸਿੰਘ ਦਾ ਬੰਦ ਕਰ ਦਿੱਤਾ ਦਰਵਾਜ਼ਾ, ਕਿਉਂਕਿ ਭਾਈ ਰਣਜੀਤ ਸਿੰਘ ਕੋਲੇ ਪੈਸੇ ਨਹੀਂ ਸੀ ਇਸ ਦੇਣ ਵਾਸਤੇ, ਤੇ ਉਹ ਕਾਂਗਰਸ ਦੇ ਬੰਦਿਆਂ ਨੇ ਰੁਪਈਆ ਦਿੱਤਾ, ਉਹਨਾਂ ਦੀ ਮੀਟਿੰਗ ਕਰਾ ਦਿੱਤੀ, ਸਿਰਫ ਨੰਗਿਆ ਜੋੜੇ ਪਾ ਕੇ ਨਿਸ਼ਾਨ ਸਾਹਿਬ ਕੋਲੇ ਬਿਠਾ ਦਿੱਤਾ ਹੁਣ ਇੱਥੇ ਕੀ ਕਰੋਗੇ ਤੁਸੀਂ?
ਜੀ। ਜੀ।
ਹੁਣ ਇੱਥੇ ਸਾਰਾ ਕੁਝ ਵੇਖਣਾ ਵੀ ਪੈਸੇ ਤਾਂ ਮੁੱਕ ਗਏ, ਤੇ ਜਿਹੜੇ ਤੁਸੀਂ ਕਹਿੰਦੇ ਇਹਨਾਂ ਦੇ ਹੱਕ ਚ ਆਉਂਦੇ ਤਾਂ ਪੈਸੇ ਲੈ ਕੇ ਕਰ ਰਹੇ ਆ। ਉਹ ਸਿੱਖ ਥੋੜਾ ਹੈਗੇ ਨੇ? ਜੇ ਕਿਤੇ ਹੈਗੇ ਨੇ ਤੇ ਮੇਰੇ ਨਾਲ ਆਣ ਕੇ ਬੈਠ ਕੇ ਵਿਚਾਰ ਕਰਨ ਤੇ ਮੈਨੂੰ ਦੱਸਣ ਵੀ ਕੀ ਇਹਦੇ ਵਿੱਚੋਂ ਸਿੱਖਿਆ ਮਿਲੀ ਤੇ ਕੀ ਪਹਿਲੀਆਂ ਫਿਲਮਾਂ ਵਿੱਚੋਂ ਮਿਲੀ ਸਾਨੂੰ।
ਫਿਲਮਾਂ ਨਾਲ ਨਹੀਂ, ਸਾਡੇ ਕੋਲ ਇਤਿਹਾਸ ਗੁਰਬਾਣੀ ਏ ਜਿਹ ਤੋਂ ਦੂਰ ਕੀਤਾ ਜਾ ਰਿਹਾ। ਅਸੀਂ ਕਹਿੰਦੇ ਹਾਂ ਅਰਦਾਸ ਦੇ ਵਿੱਚ ਰੋਜ਼ ਸਾਡੇ ਕੋਲ ਅਸਲੀ ਫਿਲਮ ਚੱਲਦੀ, ਮਹਾਰਾਜ ਜੀ ਅੱਗੇ ਕਹਿੰਦੇ ਸੱਚਿਆ ਪਾਤਸ਼ਾਹ ਉਹਨਾਂ ਸਿੰਘਣੀਆਂ ਦਾ, ਸਿੰਘਾਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਵਾਹਿਗੁਰੂ। ਕਿਹਨਾਂ ਦਾ?
ਜੀ।
ਜਿਨ੍ਹਾਂ ਨੇ ਬੰਦ ਬੰਦ ਕਟਵਾ ਲਿਆ, ਜਿਨ੍ਹਾਂ ਨੇ ਖੋਪੜ ਲਵਾ ਲਏ, ਜਿਨ੍ਹਾਂ ਮਾਈਆਂ ਦਾ ਧਿਆਨ ਧਰ ਕੇ ਬੋਲੋ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਟੁਕੜੇ ਕਰ ਕਰਕੇ ਗਲਾਂ ਵਿੱਚ ਹਾਰ ਪਰਵਾ ਲਏ, ਸਿੱਖੀ ਸਿਦਕ ਤੋਂ ਨਹੀਂ ਹਾਰੀਆਂ, ਉਹਨਾਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਵਾਹਿਗੁਰੂ।
ਜੀ। ਜੀ।
ਇਹਦਾ ਅਰਦਾਸ ਵੀ ਬਦਲ ਦੇਣਗੇ ਵੀ ਇਹਨਾਂ ਡੁੱਚਰਾਂ ਦਾ ਧਿਆਨ ਧਰੋ, ਮੋਨੇ ਘੋਨਿਆਂ ਦਾ, ਜਿਨ੍ਹਾਂ ਨੇ ਫਿਲਮਾਂ ਬਣਾਤੀਆਂ। ਖਾਲਸਾ ਜੀ, ਕਿੱਥੇ ਸਾਡੀ ਸਿੱਖੀ, ਕਿੱਥੇ ਇਹ ਨਚੈੜ ਇੱਕ ਨੱਚਣ ਵਾਲੇ, ਜਿਵੇਂ ਕਹਿੰਦੇ ਨੇ ਪੰਜਾਬ ਦਾ ਆ ਘੁੱਗੀ ਨੇ ਨਿੱਤ ਨਾਟਕ ਬਣਾਏ, ਆਸ਼ਕੀ ਤੇ ਬਣਾਏ। ਪਿਆਰੋ, ਜਿਹੜਾ ਸਾਡੇ ਪੰਜਾਬ ਦੇ ਵਿੱਚ ਗੰਦ ਪਾਤਾ, ਹੋਰ ਇਹੋ ਜਿਹੇ ਬਣਾਏ ਆ, ਜਿਹੜਾ ਗਿੱਪੀ ਨੇ ਗਾਣੇ ਕਿੱਡੇ ਗੰਦੇ ਗੰਦੇ ਗਾਏ ਨੇ।
ਜੀ।
ਤੇ ਪਿਆਰੋ, ਜੇ ਤੈਨੂੰ ਇੰਨੀ ਅਕਲ ਹੋਵੇ ਸਿੱਖ ਧਰਮ ਦੀ, ਤੂੰ ਗੰਦ ਕਿਉਂ ਗਾਇਆ? ਤੇ ਖਾੜਕੂ ਸਿੰਘ ਤਾਂ ਇਹੋ ਜਿਹੇ ਬਾਂਦਰਾਂ ਨੂੰ ਗੋਲੀ ਨਾਲ ਮਾਰ ਦਿੰਦੇ ਸੀ 1984 ਵਿੱਚ, ਤੇ ਤੁਸੀਂ ਗੰਦ ਪਾਇਆ ਤੇ ਤੁਸੀਂ ਅੱਜ ਸਿੱਖਾਂ ਦਾ ਬਾਣਾ ਪਾ ਕੇ, ਤੇ ਜਿਹੜੇ ਬੰਦੇ ਵਿਹਲੜੇ ਇਹ ਗੱਲ ਕਹਿੰਦੇ ਨੇ ਵੀ ਇਹ ਸਹੀ ਹੈ, ਮੈਂ ਕਹਿੰਦਾ ਮਹਾ ਮੂਰਖ ਨੇ ਯਾਰ, ਸਿੱਖ ਥੋੜਾ ਹੈਗੇ,
ਜੀ ਜੀ। ਬਿਲਕੁਲ
ਸਿੱਖੀ ਦੇ ਥੋੜਾ ਨੇ। ਜੇ ਇਹਨਾਂ ਹੀਰੋਆਂ ਦੇ ਮਗਰ ਸਪੋਰਟ ਕਰਦੇ ਨੇ, ਭਾਈ ਰਣਜੀਤ ਸਿੰਘ ਦੀ ਕਰੋ ਸਪੋਰਟ, ਸੱਦੋ ਉਹਨਾਂ ਦੀ ਕਰਾਓ ਮੀਟਿੰਗਾਂ।
ਬਿਲਕੁਲ।
ਜਿਹਨੇ ਹਕੀਕਤ ਫਿਲਮ ਬਣਾਈ, ਅੱਖੀ ਸਹੀ ਕੀਤਾ ਯਾਰ, ਸਿਰ ਤੇ ਖੱਫਣ ਬੰਨ੍ਹ ਕੇ ਤੁਰ ਪਏ, ਕਹਿੰਦੇ ਵੀ ਨਿਰੰਕਧਾਰੀਏ ਨੇ ਸਾਡੇ ਗੁਰੂ ਦੀ ਬੇਅਦਬੀ ਕੀਤੀ, ਉਹਦੇ ਘਰ ਵਿੱਚ ਜਾ ਕੇ ਸੇਵਾ ਕੀਤੀ ਹੁੰਦੀ। ਕਿ ਉਹ ਫਿਲਮ ਉਹ ਅਸਲੀ ਨਹੀਂ ਹੀਰੋ, ਉਸ ਹੀਰੋ ਕੋਲ ਤਾਂ ਜਾਣ ਕੇ ਰਾਜੀ। ਤੇ ਜਿਵੇਂ ਫੱਤੂ ਸੰਮੂ ਟਾਹਲੀਆਂ ਗੁਰਦੁਆਰਾ ਹਰਨਾਮ ਸਿੰਘ ਧੁੰਮੇ ਦੇ ਕਬਜ਼ੇ ਵਿੱਚ ਆਉਂਦਾ, ਇੱਥੋਂ ਦਾ ਜਿਹੜਾ ਮੁਖੀਆ ਘੋਲ ਵਾਲਾ, ਉਹਨੇ ਦਰਵਾਜ਼ਾ ਬੰਦ ਕਰਤਾ ਵੇਖੋ। ਤੇ ਉਹ ਐਕਟਰਾਂ ਵਾਸਤੇ ਇਹ ਵੀ ਲੈ ਜਾਏਗਾ ਗੱਡੀ ਵੀ ਚਲੋ ਵਿਖਾਓ ਫਿਲਮਾਂ।
ਜੀ ਜੀ।
ਤੇ ਖਾਲਸਾ ਜੀ, ਅਸਲੀ ਹੀਰੋ ਨੂੰ ਅਸੀਂ ਪਾਸੇ ਕਰਦੇ ਹਾਂ ਤੇ ਡੁਪਲੀਕੇਟ ਹੀਰੋਆਂ ਦੇ ਪਿੱਛੇ ਆ। ਇਸ ਤਰ੍ਹਾਂ ਜੇ ਇਹੋ ਜਿਹੇ ਜਿਵੇਂ ਭਾਈ ਰਣਜੀਤ ਸਿੰਘ ਜਿਉਂਦੇ ਅਜੇ ਫਿਰਦੇ ਨੇ, ਹੋਰ ਨੇਕਾਂ ਨੇ, ਇਹੋ ਜਿਹੇ ਹੀਰੋਆਂ ਨੂੰ ਸਲੂਟ ਕਰੋ। ਆਹ ਜਿਹੜੇ ਡਰਾਮੇਬਾਜ਼ ਸੁਰਖੀਆਂ ਪਾਊਡਰ ਲਾ ਕੇ ਜਿਹੜੀਆਂ ਬੀਬੀਆਂ ਸੋਹਣੀਆਂ ਬਣ ਕੇ ਕਹਿੰਦੀਆਂ ਅਸੀਂ ਸਿੰਘਣੀਆਂ, ਉਹਨਾਂ ਦੇ ਕੋਲੇ ਨਾ ਜਾਓ।
ਭਾਈ ਸਾਹਿਬ ਜੀ, ਇੱਥੇ ਇੱਕ ਸਵਾਲ ਉੱਠਦਾ ਹੈ, ਕਈ ਲੋਕ ਕਮੈਂਟ ਕਰਦੇ ਨੇ ਇਸ ਫਿਲਮ ਤੇ, ਕਹਿੰਦੇ ਨੇ ਵੀ ਮੈਸੇਜ ਜੇ ਜਾਂਦਾ ਚੰਗਾ ਲੋਕਾਂ ਨੂੰ ਜਾਂ ਦੁਨੀਆ ਨੂੰ ਜਾਂ ਕੌਮ ਨੂੰ ਚੰਗਾ ਮੈਸੇਜ ਜਾਂਦਾ ਫਿਲਮ ਦੇ ਵਾਸਤੇ ਵੀ ਸਿੱਖੀ ਧਾਰਨ ਕਰੋ, ਫਿਰ ਇਹ ਜਿਹੜੇ ਕਲਾਕਾਰ ਹੈਗੇ ਨੇ ਗਿੱਪੀ ਗਰੇਵਾਲ ਜਾਂ ਮਤਲਬ ਕਿ ਗੁਰਪ੍ਰੀਤ ਘੁੱਗੀ, ਬੜੀਆਂ ਫਿਲਮਾਂ ਇਹਨਾਂ ਨੇ ਬਣਾ ਲਈਆਂ ਹੈਗੀਆਂ ਨੇ, ਫਿਰ ਇਹਨਾਂ ਨੇ ਆਪਣੀ ਦਾੜ੍ਹੀ ਕਿਉਂ ਨਹੀਂ ਰੱਖੀ?
ਹਾਂ ਬਿਲਕੁਲ ਬਿਲਕੁਲ, ਤੁਹਾਡੀ ਬਹੁਤ ਵਧੀਆ ਗੱਲ ਹੈ।
ਇਹਨਾਂ ਨੂੰ ਮੈਸੇਜ ਕਿਉਂ ਨਹੀਂ ਗਿਆ?
ਹੁਣ ਇਹ ਆਪ ਤਾਂ ਬਣੇ ਨਹੀਂ, ਤੇ ਮੈਂ ਤਾਂ ਅੱਗੇ ਗੱਲ ਕੀਤੀ
ਫਿਰ ਇਹ ਕਹਿੰਦੇ ਮੈਸੇਜ ਜਾਂਦਾ ਲੋਕਾਂ ਨੂੰ।
ਕਾਹਦਾ ਮੈਸੇਜ ਜਾਂਦਾ? ਮੈਸੇਜ ਸਿਰਫ ਪੈਸੇ ਦਾ ਹੈ ਰੁਪਈਆ ਇਕੱਠਾ ਹੁੰਦਾ ਇਹਨਾਂ ਨੂੰ, ਹੋਰ ਮੈਸੇਜ ਹੈ ਨਹੀਂਗਾ।
ਜੀ, ਜੀ ਜੀ।
ਹੁਣ ਮੈਸੇਜ ਜ਼ਿਆਦਾ ਫਿਰ ਜੇ ਇਹ ਮੈਸੇਜ ਦਿੰਦੇ ਨੇ, ਫਿਰ ਸਾਡੇ ਗੁਰੂ ਘਰਾਂ ਵਿੱਚ ਕੀਰਤਨ ਬੰਦ ਕਰ ਦਈਏ ਅਸੀਂ ਕਥਾ ਬੰਦ ਕਰ ਦਈਏ, ਉੱਥੇ ਫਿਲਮਾਂ ਪਰਦੇ ਲਾ ਕੇ ਵਿਖਾਉਣੇ ਸ਼ੁਰੂ ਕਰ ਦਈਏ, ਇਹ ਗੱਲ ਹੋ ਜਾਏਗੀ।
ਜੀ,
ਆਹੀ ਕਥਾ ਕਰਦੇ ਹਾਂ।
ਜੀ।
ਜਦ ਇਤਿਹਾਸ ਸੁਣਾਉਣ ਵਾਲਾ ਹੋਵੇ, ਇਤਿਹਾਸਕ ਆ। ਹੁਣ ਜੋਗਾ ਸਿੰਘ ਜੋਗੀ ਕਵੀਸ਼ਰ ਏ।
ਜੀ ਜੀ।
ਮੈਂ ਉਹਦਾ ਇਤਿਹਾਸ ਸੁਣ ਲਓ, ਰੀਲ ਲਾ ਲਓ, ਸੁਣੋ, ਉਹ ਮਣਕੇ ਪਰੋ ਦਿੱਤੇ ਉਸਨੇ। ਫਿਲਮ ਵਾਲਾ ਉਹਨਾਂ ਦੇ ਇੱਕ ਪਾਸਕ ਵੀ ਹੈ ਨਹੀਂ।
ਜੀ ਜੀ।
ਅੱਜ ਵੀ ਉਹਨਾਂ ਦੇ ਪੁੱਤਰ ਜਲੰਧਰ ਬੈਠੇ ਨੇ ਕਵੀਸ਼ਰ।
ਜੀ ਜੀ।
ਜਦੋਂ ਕਵੀਸ਼ਰੀ ਗਾਉਂਦੇ ਨੇ, ਬਹੁਤ ਦਮ ਸੀ ਉਹਨਾਂ 'ਚ, ਸੰਤ ਗਿਆਨੀ ਜਰਨੈਲ ਸਿੰਘ ਟਾਈਮ ਤੇ।
ਜੀ।
ਕੀ ਅੱਜ ਤੱਕ ਉਹ ਕਵੀਸ਼ਰਾਂ ਦੇ ਨਾਲ ਖੜੇ ਆ? ਆਹ ਹੁਣ ਇੱਕ ਹੋਰ ਕਵੀਸ਼ਰ ਹੈਗਾ ਮੁੰਡਾ ਬਰਗਾੜੀ, ਪ੍ਰਿਤਪਾਲ ਬਰਗਾੜੀ।
ਹਾਂਜੀ।
ਬਹੁਤ ਮੈਂ ਨਾ ਵੀ ਜਦ ਸਟੇਜ ਤੇ ਖੜਾ ਵਾ, ਲੋਕ ਟਿਕ ਕੇ ਸੁਣਦੇ ਨੇ।
ਜੀ ਜੀ।
ਇਹੋ ਜਿਹੇ ਪ੍ਰਚਾਰਕ ਨੇ ਸਾਡੇ, ਉਹ ਹੀ ਅਸਲੀ ਹੀਰੋ ਨੇ ਯਾਰ। ਅਸੀਂ ਇਹਨਾਂ ਡਰਾਮੇ ਆਹ ਹੁਣ ਪ੍ਰਿਤਪਾਲ ਬਰਗਾੜੀ, ਉਹਨੇ ਬਾਣਾ ਪਾਇਆ, ਕਿਰਪਾਨ ਰੱਖੀ, ਅੰਮ੍ਰਿਤ ਛਕਿਆ, ਘਰ ਵਿੱਚ ਵੀ ਯਾਰ ਉਹ ਅਸਲੀ ਐਕਟਰ ਨੇ ਕਿ ਯਾਰ ਇਹ ਐਕਟਰ ਨੇ ਜਿਨ੍ਹਾਂ ਨੇ ਦਾੜੀਆਂ ਮੁੰਨੀਆਂ, ਸਿਰਾਂ ਦੇ ਵਿੱਚ ਪਤਾ ਨਹੀਂ ਕੀ ਕੀ ਲਾਉਂਦੇ ਨੇ ਇਹ ਸੁਰਖੀਆਂ ਪਾਊਡਰ ਆਪਦੀ ਘਰ ਵਾਲੀਆਂ ਨੂੰ, ਐਕਟਰੀਆਂ ਨੂੰ, ਉਹਨਾਂ ਦੇ ਮਗਰ ਲੱਗਣਾ ਸੀ।
ਭਾਈ ਸਾਹਿਬ, ਕਈ ਲੋਕਾਂ ਨੇ ਇਹ ਗੱਲ ਕਹੀ ਹੈ ਵੀ ਜਿਹੜਾ ਗਿੱਪੀ ਗਰੇਵਾਲ ਹੈ ਜਾਂ ਗੁਰਪ੍ਰੀਤ ਘੁੱਗੀ ਹੈ, ਕਹਿੰਦੇ ਵੀ ਆਪਣੀਆਂ ਦਾੜੀਆਂ ਰੱਖ ਲੈਂਦੇ ਤੇ ਇਹਨਾਂ ਤੇ ਲੋਕ ਉਂਗਲਾਂ ਨਾ ਚੱਕਦੇ।
ਹਾਂ, ਇਹ ਤਾਂ ਗੱਲ ਹੈ ਆ, ਕੋਈ ਅੰਮ੍ਰਿਤ ਛਕੋ, ਉਹ ਦਾੜੀਆਂ ਦੇ ਛੱਡੋ, ਪਹਿਲੇ ਲੱਛਣ ਕੀ ਨੇ ਤੁਹਾਡੇ?
ਜੀ।
ਇਹ ਗਿੱਪੀ ਗਰੇਵਾਲ ਗਾਣੇ ਕਿੱਡੇ ਕਿੱਡੇ ਗੰਦੇ, ਕਿੱਡੀਆਂ ਗੰਦੀਆਂ ਗੰਦੀਆਂ ਨੇ ਫਿਲਮਾਂ ਬਣਾਈਆਂ।
ਜੀ।
ਕੀ ਉਹ ਲੋਕਾਂ ਨੂੰ ਉਹ ਫਿਲਮਾਂ ਲਈ ਹੁਣ ਤੂੰ ਪਹਿਲੋਂ ਗੰਦੀਆਂ ਫਿਲਮ ਤੇ ਇਹਨਾਂ ਦੇ ਕਹਿਣ ਤੇ ਆ, ਮੰਨ ਲਓ ਇਹ ਕਹਿੰਦੇ ਫਿਲਮ ਦੇ ਨਾਲ ਸਿੱਖੀ ਵਧੇਗੀ, ਜਿਹੜਾ ਤੁਸੀਂ ਪਹਿਲੋਂ ਗੰਦ ਘੋਲਿਆ, ਆਸ਼ਕੀ ਦੇ ਗਾਣੇ ਗਾਏ, ਗੰਦੀਆਂ ਫਿਲਮਾਂ ਬਣਾਈਆਂ, ਇਸ ਹਿਸਾਬ ਤੇ ਤੁਸੀਂ ਸਾਰੇ ਪੰਜਾਬ ਦੇ ਵਿੱਚ ਗੰਦ ਘੋਲਿਆ ਨਾ, ਮੰਨਦੇ ਹੋ ਤੁਸੀਂ ਵੀ ਉਹ ਘੋਲਿਆ?
ਜੀ। ਜੀ।
ਤੁਹਾਡੀਆਂ ਫਿਲਮਾਂ ਅਸਰ ਹੋਇਆ?
ਬਿਲਕੁਲ।
ਲੋਕੀ ਗਏ ਖੂਹ ਵਾਲੇ ਪਾਸੇ। ਫਿਰ ਤੁਸੀਂ ਧੱਕਿਆ, ਕਿਉਂ ਧੱਕਿਆ? ਸਿਰਫ ਆਪਦੇ ਚੰਦ ਲੋਟਾਂ ਬਦਲੇ, ਪੈਸੇ ਬਦਲੇ,
ਜੀ। ਕਰੋੜਾਂ ਰੁਪਏ।
ਰੁਪਈਏ ਬਦਲੇ, ਤੁਸੀਂ ਪੰਜਾਬ ਦਾ ਸੱਤਿਆਨਾਸ਼ ਕਰਤਾ। ਉਹ ਕਿੱਥੇ ਤੁਸੀਂ ਟੁੱਕਰ ਬੋਝ, ਕਿੱਥੇ ਖਾਲਸਾ ਪੰਥ?
ਜੀ। ਜੀ।
ਖਾਲਸਾ ਪੰਥ ਨੇ ਆਪਣੀਆਂ ਦੇਗਾਂ ਦੇ ਵਿੱਚ ਚੌਂਕੜੇ ਲਾ ਲਏ, ਉਹਨਾਂ ਨੇ ਪੈਸੇ ਨੂੰ ਠੁਕਰਾ ਦਿੱਤਾ।
ਜੀ ਜੀ।
ਸੰਤ ਗਿਆਨੀ ਜਰਨੈਲ ਸਿੰਘ ਨੂੰ ਇੰਦਰਾ ਗਾਂਧੀ ਜੋ ਮਰਜ਼ੀ ਲੈ, ਉਹਨੇ ਜੁੱਤੀ ਨਾਲ ਨੋਕ ਨਾਲ ਠੁਕਰਾ ਦਿੱਤਾ।
ਜੀ।
ਬਾਬਾ ਠਾਰਾ ਸਿੰਘ ਜਿਹੜਾ ਆ ਕੇ ਉਹਨੇ ਸ਼ਹੀਦੀ ਦਿੱਤੀ,
ਹਾਂਜੀ ਹਾਂਜੀ।
ਤੇ ਭਾਈ ਸੁਬੇਗ ਸਿੰਘ ਫੌਜ ਦੇ ਵਿੱਚੋਂ ਆਇਆ, ਜਿਹਨੇ ਆਪਣੀਆਂ ਬੱਚੀਆਂ ਦੇ ਸਮੇਤ ਸ਼ਹੀਦੀ ਦਿੱਤੀ, ਜਿਨ੍ਹਾਂ ਦੇ ਕੋਲੇ ਸਾਰਾ ਕੁਝ ਸੀ, ਉਹ ਤੁਸੀਂ ਕਿੱਥੇ ਰੀਸਾਂ ਕਰੋਗੇ?
ਜੀ। ਬਿਲਕੁਲ।
ਤੇ ਵੇਖਣ ਵਾਲਿਓ ਤੁਸੀਂ ਵੀ ਸ਼ਰਮ ਕਰੋ, ਜਿਹੜੇ ਜਾ ਜਾ ਫਿਲਮਾਂ ਵੇਖਦੇ ਹੋ, ਅਕਲ ਨੂੰ ਹੱਥ ਮਾਰੋ। ਕਦੇ ਬਾਬਾ ਠਾਰਾ ਸਿੰਘ ਦਾ ਇਤਿਹਾਸ ਸੁਣਾਇਆ ਗਿਆ? ਸ਼ਬੇਗ ਸਿੰਘ ਦਾ ਇਤਿਹਾਸ ਸੁਣਾਇਆ ਗਿਆ? ਆਰਮੀ ਦੇ ਵਿੱਚ ਰਹਿ ਕੇ ਬੰਗਲਾਦੇਸ਼ ਦੀ ਸਾਰੀ ਜੰਗ ਤੇ ਆਖਰ ਇਹ ਇੰਦਰਾ ਗਾਂਧੀ ਸੈਂਟਰ ਨੇ ਉਹਨਾਂ ਨਾਲ ਵਿਤਕਰਾ ਕੀਤਾ, ਉਹਨਾਂ ਨੂੰ ਮਨ ਦਾ ਹਿਸਾਬ ਕਿਤਾਬ ਦਿੱਤਾ, ਉਹਨਾਂ ਤੇ ਤੋਹਮਤਾਂ ਲਾਈਆਂ, ਉਹ ਛੱਡ ਕੇ ਸੰਤਾਂ ਨਾਲ ਆ ਗਏ।
ਜੀ।
ਫਿਰ ਉਹਨੇ ਹੀ ਇਹਨਾਂ ਦੀਆਂ ਖੜਬਾਈਆਂ ਲਵਾ ਲਵਾ ਕੇ ਟਰੱਕ ਭਰ ਭਰ ਕੇ ਗਰੋਡੂਆਂ ਦੇ ਤੋੜੇ। ਆਹ ਹਰ ਦਿਨ ਆ ਰਹੇ ਆ, ਜੂਨ ਵਾਲੇ ਆ ਗਏ ਹੁਣੇ 6 ਜੂਨ ਵਾਲੇ ਦਿਨ।
ਜੀ।
ਤੇ ਖਾਲਸਾ ਜੀ ਅਸਲੀ ਹੀਰੇ ਉਹ ਨੇ ਸਾਡੇ, ਇਹ ਡੁਪਲੀਕੇਟ ਹੀਰੋਆਂ ਦੇ ਮਗਰ ਲੱਗ ਕੇ ਕੀ ਕਰੋਗੇ ਤੁਸੀਂ?
ਜੀ ਜੀ। ਬਿਲਕੁਲ ਸਹੀ ਗੱਲ ਹੈ ਤੁਹਾਡੀ। ਸੋ ਗੱਟੀ ਸਾਹਿਬ, ਅਗਲਾ ਸਵਾਲ ਇਹ ਹੈਗਾ ਵੀ ਜਿਵੇਂ ਲੋਕ ਇਹ ਗੱਲ ਕਰਦੇ ਨੇ ਜਾਂ ਸਿੱਖ ਜਥੇਬੰਦੀਆਂ ਜਾਂ ਕਈ ਆਪਣੇ ਸਿੱਖ ਭਾਈ ਵੀਰ ਹੈਗੇ ਨੇ ਜਾਂ ਸਿੱਖ ਭਾਈਚਾਰਾ ਹੈ, ਇਹ ਗੱਲ ਕਹਿੰਦੇ ਜਦੋਂ ਹਿੰਦੂ ਵੀਰਾਂ ਨੂੰ ਇਹ ਗੱਲ ਕਹਿੰਦੇ ਆ ਵੀ ਰਾਮ ਤੇ ਰਾਵਣ ਨਕਲੀ ਬਣ ਕੇ ਲੋਕਾਂ ਦੇ ਵਿੱਚ ਰਾਮਲੀਲਾ ਕਰਦੇ, ਪੇਸ਼ ਕਰਦੇ, ਨਕਲੀ ਹੁੰਦੇ, ਕਹਿੰਦੇ ਵੀ ਇਹ ਤਾਂ ਨਕਲ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ। ਅੱਜ ਸਿੱਖਾਂ ਦੇ ਵਿੱਚ ਖੁਦ ਸਾਡੇ ਲੋਕ ਜਿਹੜੇ ਨੇ ਨਕਲ ਕਰਕੇ ਇਹ ਪੇਸ਼ ਕਰਦੇ ਨੇ ਫਿਲਮਾਂ ਜਿਹੜੀ ਸਿੱਖ ਇਤਿਹਾਸ ਦੀਆਂ,
ਬਿਲਕੁਲ ਗਲਤ ਹੈ। ਪਹਿਲੋਂ ਤਾਂ ਤੁਹਾਨੂੰ ਦੱਸਨੇ ਵੀ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਜ਼ਕਰੀਏ ਖਾਨ ਨੂੰ, ਹੋਰ ਸੂਬਾ ਸਰਹੰਦ, ਇੰਦਰਾ ਗਾਂਧੀ, ਹੋਰ RSS, ਬਹੁਤ ਕੁਛ ਆਇਆ।
ਜੀ ਜੀ
ਸਿੱਖ ਖਤਮ ਨਹੀਂ ਹੋਏ। ਫਿਰ ਨਸ਼ਾ ਲਿਆਉਂਦਾ, ਨਸ਼ੇ ਤੋਂ ਵੀ ਬਚ ਗਏ।
ਜੀ।
ਇਹਨਾਂ ਨੇ ਹੁਣ ਡੁਪਲੀਕੇਟ ਬਾਂਦਰ ਬਣਾ ਕੇ ਸਾਡੇ ਵਿੱਚ ਛੱਡਣੇ ਸ਼ੁਰੂ ਕਰਤੇ। ਗਲ 'ਚ ਕਿਰਪਾਨ ਪਾਤੀ, ਉੱਤੇ ਦਮਾਲਾ ਬਣਾਤਾ। ਆ ਹੋਰ ਵੱਡੇ ਵੱਡੇ ਪ੍ਰਚਾਰਕ ਜਿਹੜੇ ਮੰਜੀ ਸਾਹਿਬ ਹਾਲ ਤੇ ਬੈਠਦੇ, ਸਾਰੇ ਏਜੰਸੀਆਂ ਦੇ ਨੇ, RSS ਦੇ ਨੇ, ਡੁਪਲੀਕੇਟ ਨੇ।
ਜੀ ਜੀ।
ਜਿਨ੍ਹਾਂ ਨੂੰ ਲੋਕ ਪੈਸੇ ਦੇ ਦੇ ਕੇ ਲੋਕਾਂ ਦੇ ਬੁੱਧੀ ਭ੍ਰਿਸ਼ਟ ਕਰਨੀ ਸ਼ੁਰੂ ਕਰਤੀ। ਇਹ ਜਿਹੜੇ ਡੁਪਲੀਕੇਟ ਲੋਕ ਨੇ ਸਾਡੇ ਚ ਵਾੜਤੇ। ਤੇ ਦੂਜੀ ਗੱਲ ਜਿਵੇਂ ਕਹਿੰਦੇ ਵੀ ਉਹਨਾਂ ਦੇ ਆ ਹਿੰਦੂ ਧਰਮ ਦੇ ਵਿੱਚ ਉਹ ਵੇਖ ਲਓ, ਵੇਖੀ ਦਾ ਬਣਿਆ ਰਾਮ ਰਾਮ ਹੁੰਦਾ ਤੇ ਬੀੜਾ ਮਲੀ ਜਾਂਦਾ, ਵੇਖਿਆ ਆਪਾਂ ਵੀਡੀਓ 'ਚ। ਕਈ ਵਾਰੀ ਉਹ ਕ੍ਰਿਸ਼ਨ ਬਣਿਆ ਹੁੰਦਾ ਤੇ ਉੱਥੇ ਪਿਆਰੋ ਤਮਾਕੂ ਪੀਤੀ ਜਾਂਦਾ।
ਬਿਲਕੁਲ ਬਿਲਕੁਲ।
ਉਹ ਆਪਾਂ ਲੋਕ ਹੁੰਦੇ ਨੇ, ਵੇਖੋ ਆਪਦੇ ਧਰਮ ਨੂੰ, ਆਹ ਸਾਡੇ ਧਰਮ ਵਿੱਚ ਵੀ ਹਾਂ, ਇਹਦੇ ਵਿੱਚ RSS ਦਾ ਪੂਰਾ ਰੋਲ ਹੈ।
ਵੇਖਣ ਨੂੰ ਕਿੰਨਾ ਬੁਰਾ ਲੱਗਦਾ।
ਤੇ ਇਹ ਜਿਹੜੇ ਗਿੱਪੀ ਗੁੱਪੀ ਦੇ ਜਿਹੜੇ ਆ ਹੈਗੇ ਆ ਘੁੱਗੀ ਘਾਗੀ ਜਿਹੜੀ, ਇਹ ਉਹਨਾਂ ਦੇ ਡਿੱਕੇ ਚੜ੍ਹ ਕੇ ਸਾਡੇ ਧਰਮ ਨੂੰ ਖੋਖਲਾ ਕਰਨ ਵਾਸਤੇ ਪੂਰਾ ਰੋਲ ਨਿਭਾ ਰਹੇ ਆ।
ਜੀ ਜੀ।
ਵੀ ਇਸ ਤਰੀਕੇ ਨਾਲ ਇਹਨਾਂ ਦਾ ਆਪਣਾ, ਇਹ ਸ਼ਰਾਬ ਵੀ ਪੀਂਦੇ ਨੇ, ਗਿੱਪੀ ਵੀ ਪੀਂਦਾ, ਸਿੱਪੀ ਵੀ ਪੀਂਦਾ, ਜੋ ਵੀ ਇਹਨਾਂ ਦਾ ਕਿਹੜਾ ਦੱਸੇ ਵੀ ਜਿਹੜੇ ਨਹੀਂ ਰਹਿੰਦੇ। ਇਹਨਾਂ ਦੀਆਂ ਬੁੜੀਆਂ ਜਿਹੜੀਆਂ ਵਿੱਚ ਐਕਟਰੀਆਂ ਬਣਾਈਆਂ ਉਹ ਵੀ, ਤੇ ਕਿੱਥੇ ਸਿੰਘਾਂ ਦਾ ਬਾਣਾ ਪਾ ਕੇ ਤੇ ਕੀ ਕੁਛ ਕਰ ਰਹੇ ਆ।
ਫਿਰ ਸਾਡੇ ਸਿੱਖ ਕੌਮ ਵੱਲੋਂ ਅਲਾਉਡ ਕਿਉਂ ਕੀਤਾ ਜਾਂਦਾ ਇਹਨੂੰ, ਐਥਰਾਈਜ਼ ਕਿਉਂ ਕੀਤਾ ਜਾਂਦਾ?
ਸਿੱਖ ਕੌਮ ਤਾਂ ਜਿਹੜਾ ਸਿੱਖ ਹੈ, ਤੁਸੀਂ ਸਹੀ ਸਿੱਖ ਹੋ, ਮੈਂ ਆ ਹੋਰ ਉਹ ਆ ਰਿਹਾ ਤੇ ਜਿਹੜੇ
ਮਨਜ਼ੂਰੀ ਕਿਉਂ ਦਿੱਤੀ ਜਾਂਦੀ ਫਿਰ ਸਿੱਖਾਂ ਵੱਲੋਂ?
ਮਨਜ਼ੂਰੀ ਤਾਂ ਉੱਥੇ ਜਿਹੜੇ ਬੈਠੇ ਹੁਣ ਜਿਹੜੇ ਲੜ ਰਹੇ ਨੇ ਅੱਜ ਵੀ, ਉਹ ਸੁਖਬੀਰ ਨੂੰ ਪ੍ਰਧਾਨ ਬਣਾਉਂਦੇ, ਕਿੰਨੂੰ ਅੱਜ ਮੀਟਿੰਗਾਂ ਕਰਦੇ ਨੇ।
ਹਾਂਜੀ।
ਉਹ ਇਹਨਾਂ ਨੂੰ ਅਕਲ ਹੋਣੀ ਚਾਹੀਦੀ ਵੀ ਸੋਚੋ ਵੀ ਕੀ ਹੋ ਰਿਹਾ।
ਜੀ
ਇਹ ਤਾਂ ਆਪ ਪੈ ਚੁੱਕੇ ਕਿਸੇ ਦੀ ਝੋਲੀ ਵਿੱਚ।
ਜੀ।
ਸਿਰਫ ਗੁਰੂ ਘਰ ਦੀ ਗੋਲਕ ਦੇ ਉੱਤੇ ਕਬਜ਼ਾ ਕਰਨ ਵਾਸਤੇ ਦਿੱਲੀ ਨੂੰ ਰੋਜ਼ ਸੁਨੇਹਾ ਘੱਲਦੇ ਨੇ ਵੀ ਇਲੈਕਸ਼ਨ ਨਾ ਹੋਣ ਦਿਆ ਜੇ, ਇਹ ਕਿਤੇ ਨਾ ਹੋਵੇ ਭਾਈ ਰਣਜੀਤ ਸਿੰਘ ਕੁਰਬਾਨੀ ਵਾਲਾ ਸਿੰਘ ਸਾਹਿਬ ਦੇ ਹੱਥ ਆ ਜਾਵੇ। ਜੇ ਉਹਦੇ ਹੱਥ ਆ ਗਈ ਤੇ ਸੱਤਿਆਨਾਸ਼ ਹੋ ਜਾਏਗਾ, ਤੇ ਸੱਤਿਆਨਾਸ਼ ਦਾ ਇਹ ਕੀਤੀ ਬੈਠੇ, ਉਹਦੇ ਹੱਥ ਆ ਜਾਏਗੀ ਤੇ ਕੋਈ ਨਾ ਕੋਈ ਫਾਇਦਾ ਹੋ ਜਾਏਗਾ। ਪਰ ਇਹ ਚੀਜ਼ਾਂ ਦਾ ਇਹ ਜ਼ੋਰ ਲਾਈ ਖੜੇ ਨੇ। ਇਹਦਾ ਫਿਰ ਤੁਹਾਨੂੰ ਮੈਂ ਵਾਰ-ਵਾਰ ਕਹਿਣਾ ਵੀ ਮੈਂ ਵਾਰ-ਵਾਰ ਇਹ ਗੱਲ ਕਰ ਰਿਹਾ, ਭਾਈ ਰਣਜੀਤ ਸਿੰਘ ਦਾ ਸਾਥ ਦਿਓ, ਡੁਪਲੀਕੇਟ ਨੂੰ ਛੱਡ ਕੇ ਆਪਾਂ ਵੱਧ ਚੜ੍ਹ ਕੇ ਪੰਜਾਬ ਚ ਉਹਨਾਂ ਦੇ ਮੈਂਬਰ ਜਿਤਾ ਕੇ ਗੁਰੂ ਘਰ ਦੀਆਂ ਗੋਲਕਾਂ ਭਾਈ ਲਛਮਣ ਸਿੰਘ ਹਰਾਂ ਦੇ, ਧਾਰੋਵਾਲ ਦੇ, ਉਹਨਾਂ ਦੀ ਲਾਈਨ 'ਚ ਖੜੀਏ, ਨਰੈਣੂ ਮਹੰਤ ਦੀ ਲਾਈਨ 'ਚ ਨਾ ਖੜੀਏ। ਇਹ ਨਰੈਣੂ ਨੇ ਜਿਹੜੇ ਡੁਪਲੀਕੇਟ ਫਿਲਮਾਂ ਬਣਾ ਰਹੇ, ਇਹ ਫਿਲਮਾਂ ਨਾਲ ਕੁਝ ਨਹੀਂ ਬਣਨਾ।
ਭਾਈ ਸਾਹਿਬ ਜੀ, ਜਿਵੇਂ ਪ੍ਰਧਾਨ ਧਾਮੀ ਹੈਗੇ ਨੇ, ਫਿਰ ਉਹਨਾਂ ਦੀ ਜ਼ਿੰਮੇਵਾਰੀ ਇਕੱਲੀ ਗੁਰਦੁਆਰਿਆਂ ਨੂੰ ਸੰਭਾਲਣ ਦੀ ਹੈ? ਇਹ ਜਿਹੜਾ ਗਲਤ ਪ੍ਰਚਾਰ ਹੁੰਦੇ ਨੇ, ਗਲਤ ਮੈਸੇਜ ਜਾਂਦਾ ਸਿੱਖਾਂ ਦੇ ਵਿੱਚ, ਇਹਨੂੰ ਫਿਰ ਉਹਨਾਂ ਦਾ ਕੋਈ ਡਿਊਟੀ ਨਹੀਂ ਬਣਦੀ?
ਨਹੀਂ ਨਹੀਂ, ਉਹ ਤਾਂ ਬਾਦਲ ਦੇ ਇਸ਼ਾਰਿਆਂ ਤੇ ਨੱਚਣ ਵਾਲੇ ਨੇ ਉਹਨਾਂ ਦੇ ਸੁਭਾਅ ਥੋੜਾ ਹੈਗਾ।
ਜੀ।
ਉਸੇ ਬੰਦੇ ਨੇ ਕਹਿ ਦਿੱਤਾ ਵੀ ਮੈਂ ਅਸਤੀਫਾ ਦੇਣਾ ਤੇ ਹਰਪ੍ਰੀਤ ਹਰਾਂ ਨੂੰ ਕਰੋ, ਹਰਪ੍ਰੀਤ ਸੱਚੇ ਨੇ, ਉਹਨਾਂ ਨੇ ਬਾਦਲ ਨੂੰ ਜੋ ਕਿਹਾ ਸਹੀ ਕਿਹਾ ਤੇ 20 ਬੰਦੇ ਮਨਾਉਣ ਗਿਆ, ਨਹੀਂ ਮੰਨਿਆ, ਤੇ ਜਦ ਸੁਖਬੀਰ ਗਿਆ ਤੇ ਕਹਿੰਦਾ ਮੈਂ ਮੰਨ ਜਾਣਾ।
ਜੀ।
ਉਹ ਸੁਖਬੀਰ ਦੇ ਉਲਟ ਚੱਲਦਾ ਵੇ, ਉਸ ਸੁਖਬੀਰ ਦੇ ਮੰਨ ਕੇ ਦਿਓ ਫਿਰ ਬਹਿ ਗਿਆ। ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਮਾੜੀ ਮੋਟੀ ਵੀ ਅਸੀਂ ਕਰ ਕੀ ਰਹੇ।
ਜੀ।
ਵੇਖੋ, ਇਹ ਵੀ ਵੱਡੀ ਸ਼ਰਮ ਵਾਲੀ ਗੱਲ ਏ ਜਿਹਦੇ ਬਦਲੇ ਉਲਟ ਚੱਲਦਾ ਵੀ ਉਹਦੇ ਕਹਿਣ ਤੇ ਆਇਆ ਨਾ ਦੁਬਾਰਾ ਵਾਪਸ, ਤੇ ਲੋਕੀ ਸਮਝਣ ਤੇ ਉਹ ਕੀ ਰਿਹਾ, ਚੱਲ ਕੀ ਰਿਹਾ, ਡਰਾਮਾ ਚੱਲ ਰਿਹਾ।
ਜੀ।
ਭਾਈ ਸਾਹਿਬ ਜੀ, ਕਈ ਲੋਕਾਂ ਦਾ ਇਹ ਸਵਾਲ ਹੁੰਦਾ ਹੈ ਵੀ ਇਹ ਜਿਹੜੇ ਗੁਰਪ੍ਰੀਤ ਘੁੱਗੀ ਹੈ ਜਾਂ ਗਿੱਪੀ ਗਰੇਵਾਲ ਹੈਗੇ, ਇਹਨਾਂ ਤੇ ਕਹਿੰਦੇ ਇਕੱਲਾ ਕਿਰਦਾਰ ਨਿਭਾਉਣਾ ਹੁੰਦਾ, ਕਹਿੰਦੇ ਵੀ ਵਿਖਾਉਣਾ ਹੁੰਦਾ, ਇਹਨਾਂ ਨੂੰ ਆਪਾਂ ਗਲਤ ਨਹੀਂ ਗਿਣ ਸਕਦੇ।
ਇਹ ਤਾਂ ਹੈ ਹੀ ਨਹੀਂ ਸਿੱਖੀ ਵਿੱਚ। ਸਿੱਖੀ ਵਿੱਚ ਤਾਂ ਜਿਹੜੀ ਮਰਜ਼ਾਦਾ ਨਾ ਗੁਰੂ ਦੀ ਹਜ਼ੂਰੀ ਵਿੱਚ ਜਿਹੜਾ ਸਿੱਖੀ ਦਾ ਪ੍ਰਚਾਰ ਕਰਨ ਵਾਲਾ ਪੂਰਾ ਸਿੱਖ ਕਰ ਸਕਦਾ।
ਜੀ, ਕਹਿੰਦੇ ਵੀ ਵਿਰੋਧ ਕਰਨ ਵਾਲੇ ਗਲਤ ਹੈ, ਇਹਨਾਂ ਦਾ ਇਕੱਲਾ ਕਿਰਦਾਰ ਨਿਭਾਉਂਦੇ।
ਉਹ ਨਹੀਂ, ਉਹ ਤਾਂ ਐਵੇਂ ਮੂਰਖ ਹੈਗੇ ਨੇ ਯਾਰ, ਐਵੇਂ ਟੁੱਕੜ ਬੋਝ ਤੁਰੇ ਫਿਰਦੇ ਨੇ।
ਜੀ।
ਸਿੱਖੀ ਦੇ ਇਤਿਹਾਸ ਦੇ ਹੱਥ 'ਚ ਵੇਖੋ, ਟਕਸਾਲ ਦੇ ਵਿੱਚ ਪੂਰਾ ਗੁਰਸਿੱਖ ਕਥਾ ਕਰ ਸਕਦਾ ਪੂਰਾ ਮੁਸਲਮਾਨ ਆ ਕੇ ਉਹ ਕਰ ਸਕਦਾ ਪੂਰਾ ਹਿੰਦੂ ਕਰ ਸਕਦਾ।
ਜੀ ਜੀ, ਜੀ, ਹਾਂਜੀ।
ਡੁਪਲੀਕੇਟ ਨੂੰ ਤਾਂ ਆਗਿਆ ਹੀ ਨਹੀਂ ਹੈਗੀ ਪ੍ਰਚਾਰ ਕਰਨ ਦੀ।
ਜੀ।
ਇਹ ਕਹਿੰਦੇ ਨੇ ਵੀ ਫਿਲਮ ਰਾਹੀਂ ਪ੍ਰਚਾਰ ਕਰਨ ਦੇ ਤਾਂ ਹੈ ਡੁਪਲੀਕੇਟ ਨੇ, ਇਹ ਸਿੰਘ ਹੀ ਨਹੀਂ ਗੇ, ਇਹ ਪ੍ਰਚਾਰ ਕਿੱਥੋਂ ਕਰ ਲੈਣ?
ਹੂੰ ਹੂੰ ਹੂੰ
ਇਹਨਾਂ ਨੂੰ ਕਿਵੇਂ ਆਗਿਆ ਮਿਲ ਗਈ? ਇਹਦਾ ਸਾਡੇ ਦਿਮਾਗ ਸੁੰਨ ਹੋ ਗਿਆ। ਮੈਨੂੰ ਇਹ ਦੱਸੋ ਵੀ ਇਸ ਫਿਲਮ ਦੇ ਵਿੱਚੋਂ ਹੋਰ ਵੀ ਬਣੀਆਂ ਫਿਲਮਾਂ, ਹੁਣ ਚਾਰ ਸਾਹਿਬਜ਼ਾਦੇ ਫਿਲਮ ਬਣੀ ਲੋਕਾਂ ਨੇ ਟਰਾਲੀਆਂ ਭਰ ਭਰ ਕੇ ਵੇਖੀਆਂ ਗਈਆਂ ਤੇ ਕਿੰਨੇ ਕੁ ਬਲਦਾ ਆ ਗਿਆ, ਤੇ ਉਹਦੇ ਵਿੱਚ ਸਾਡੀਆਂ ਜੜ੍ਹਾਂ ਵੱਢੀਆਂ।
ਜੀ, ਹਾਂਜੀ, ਜੀ।
ਵੱਢੀਆਂ ਕਿੱਥੇ? ਮਾਤਾ ਜੀ ਨੂੰ ਸੁਨੇਹਾ ਮਿਲਦਾ ਆਉਂਦੀ ਹੁੰਦੀ ਰਾਹ ਵਿੱਚ ਦੱਸਦੇ ਨੇ ਵੀ ਇਸ ਤਰ੍ਹਾਂ ਮਾਤਾ ਜੀ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ।
ਇੱਕ ਮਿੰਟ ਰੁਕੋ ਜੀ। ਹਾਂਜੀ।
ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ ਤੇ ਮਾਤਾ ਜੀ ਪਾਲਕੀ ਚੋਂ ਨਿਕਲਦੇ ਨੇ, ਡਿੱਗ ਪੈਂਦੀ।
ਜੀ ਜੀ। ਹੂੰ।
ਵਿਖਾਇਆ ਫਿਲਮ 'ਚ, ਇਹ ਤੇ ਸਾਡਾ ਉਹਨਾਂ ਨੇ ਬੇੜਾ ਗਰਕ ਕਰਤਾ ਵੀ ਮਾਤਾ ਜੀ ਡਿੱਗ ਪਏ ਸੀ।
ਜੀ ਜੀ।
ਉਹ ਕਿੱਥੇ ਮਾਤਾ ਗੁਜਰ ਕੌਰ, ਕਿੱਥੇ ਗੁਰੂ ਸਾਹਿਬ ਜੀ ਦੇ ਮਹਿਲ, ਕੀ ਉਹ ਇਹ ਗੱਲ ਸੁਣ ਕੇ ਡਿੱਗਣਗੇ?
ਹੂੰ। ਜੀ। ਹੂੰ।
ਕਿੱਡੀ ਗਿਰਾਵਟ ਵਿਖਾ ਦਿੱਤੀ ਗਈ, ਉਹ ਫਿਲਮ ਚਲਾ ਦਿੱਤੀ ਗਈ। ਉਹ ਭਲੇ ਐਵੇਂ ਐਵੇਂ ਕਰਕੇ ਮੈਂ ਤਾਂ ਵੇਖੀ ਨਹੀਂ ਅਜੇ, ਤੇ ਜੇ ਕਿਤੇ ਵੇਖਿਆ ਤੇ ਇਹਦੇ ਚੋਂ ਮੈਂ ਤੁਹਾਨੂੰ ਕਮੀਆਂ ਕੱਢ ਕੇ ਦੱਸ ਦਿਆਂ ਕੀ ਕੀ ਨੇ।
ਹੂੰ।
ਮੈਂ ਤਾਂ ਅਜੇ ਤੱਕ ਵੇਖੀ ਨਹੀਂ ਗੀ, ਨਾ ਵੇਖੀ। ਅਕਲ ਹੈ ਨਹੀਂ, ਦਿਮਾਗ ਖੋਖਲੇ ਹੋਏ ਪਏ ਨੇ। ਪਿਆਰੋ, ਲੰਗਰ ਖਾ ਖਾ ਕੇ ਅਕਲ ਨੂੰ ਹੱਥ ਮਾਰੋ। ਹੋ ਕੀ ਰਿਹਾ ਸਾਡੀ ਕੌਮ ਨਾਲ, ਕੀਤਾ ਕੀ ਜਾ ਰਿਹਾ, ਸਮਝੋ।
ਜੀ।
ਬਹੁਤ ਡਰਾਮੇ ਕਰਕੇ, ਬਹੁਤ ਕੁਝ ਕਰਕੇ ਸਾਡੀ ਕੌਮ ਨੂੰ ਢਾਹ ਲਾਉਣ ਦਾ ਯਤਨ ਕੀਤਾ ਜਾ ਰਿਹਾ। ਮੈਂ ਵਿੱਚੇ ਗੱਲ ਉਹ ਕਰੇ ਰਹਿ ਗਈ ਸੀ ਵੀ ਨਸ਼ੇ ਨਾਲ ਸਾਰਾ ਕੁਝ ਇਹਨਾਂ ਨੇ ਖਤਮ ਕਰਨਾ ਚਾਹਿਆ, ਨਹੀਂ ਹੋਏ। ਅੱਜ ਇਹਨਾਂ ਨੇ ਆਹ ਰਸਤਾ ਜਿਹੜਾ ਮੱਲ ਲਿਆ ਇਸ ਤਰੀਕੇ ਨਾਲ।
ਹੂੰ ਹੂੰ। ਗੱਟੀ ਸਾਹਿਬ, ਇਹ ਜਿਹੜੇ ਗਿੱਪੀ ਗਰੇਵਾਲ ਹੈ ਜਾਂ ਗੁਰਪ੍ਰੀਤ ਘੁੱਗੀ ਹੈ, ਕੋਈ ਨਸ਼ੇ ਦੇ ਵਿਰੁੱਧ ਇਹਨਾਂ ਨੇ ਕੋਈ ਬਣਾਈ ਮੂਵੀ ਜਾਂ ਮੈਸੇਜ ਆਵੇ ਲੋਕਾਂ, ਆਮ ਲੋਕਾਂ ਨੂੰ, ਨੌਜਵਾਨਾਂ ਨੂੰ?
ਇਹ ਨਸ਼ਾ ਤਾਂ ਆਪ ਕਰਦੇ ਆ, ਇਹ ਦੱਸਣ ਵੀ ਨਹੀਂ ਕਰਦੇ, ਗਿੱਪੀ ਨਹੀਂ ਕਰਦਾ।
ਜੀ।
ਸ਼ਰਾਬ ਤਾਂ ਆ ਪੀਂਦੇ ਨੇ,
ਹੂੰ।
ਕਿੱਥੋਂ ਕਰਨਗੇ, ਦੱਸਣਗੇ? ਨਸ਼ੇ ਵਾਲੇ ਬੰਦੇ ਨੇ ਇਹ ਬਿਲਕੁਲ।
ਜੀ ਜੀ।
ਇਹ ਨਸ਼ਾ ਐਕਟਰਾਂ ਨੇ ਤਾਂ ਲਿਆਂਦਾ ਪੰਜਾਬ 'ਚ, ਜਿੰਨੇ ਐਕਟਰ ਨੇ ਇਹਨਾਂ ਦਾ ਫਿਲਮਾਂ ਰਾਹੀਂ ਨਸ਼ੇ ਦਾ ਦੱਸਿਆ ਲੋਕਾਂ ਨੂੰ, ਤਮਾਕੂ ਦਾ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ ਸੀ, ਬੀੜਾ।
ਹੂੰ। ਜੀ ਜੀ।
ਇਹ ਫਿਲਮਾਂ ਦੇ ਵਿੱਚ ਵਿਖਾ ਵਿਖਾ ਕੇ ਇਹਨਾਂ ਨੇ ਕੀਤਾ।
ਜੀ ਜੀ।
ਹਥਿਆਰ ਚੁਕਾਉਣੇ, ਹੋਰ ਪੁੱਠੇ ਸਿੱਧੇ ਸਾਰੀਆਂ ਸਟੋਰੀਆਂ ਬਣਾ ਬਣਾ ਕੇ ਲੋਕਾਂ ਦੇ ਵਿੱਚ ਰੱਖੀਆਂ ਨੌਜਵਾਨਾਂ ਦੇ।
ਜੀ ਜੀ।
ਇਹਨਾਂ ਨੇ ਸਾਰੇ ਕੰਮ ਨੇ ਆ ਸ਼ਰਾਬਾਂ, ਹੋਰ ਆ ਬੀੜੇ ਬੂੜੇ, ਜੋ ਗੰਦ ਫਲੂਸ, ਜੋ ਆ ਚਰਸਾਂ ਚੁਰਸਾਂ, ਇਹਨਾਂ ਨੇ ਸਾਰੇ ਆ ਫਿਲਮਾਂ ਰਾਹੀਂ ਤਾਂ ਦੱਸਿਆ।
ਹੂੰ।
ਹੁਣ ਆਪਾਂ ਨੂੰ ਪਤਾ ਨਹੀਂ ਹੁੰਦਾ ਜਿਹੜੀ ਪਹਿਲੋਂ ਚੀਜ਼ ਹੋਣੀ, ਇਹ ਦੱਸ ਕੇ ਲੋਕਾਂ ਅੱਗੇ ਦੇ ਦਿੰਦੇ ਨੇ ਵੀ ਪਤਾ ਲੱਗੇ ਲੋਕ ਫਿਲਮ ਵੇਖਣ ਸਾਨੂੰ ਪੈਸੇ ਆਉਣ। ਇਹਨਾਂ ਨੂੰ ਤਾਂ ਪੈਸੇ ਨਾਲ ਏ, ਇਹਨਾਂ ਨੂੰ ਕੋਈ ਦਰਦ ਨਹੀਂ ਪੰਜਾਬ ਨਾਲ ਤੇ ਨਾ ਕੋਈ ਸਿੱਖੀ ਨਾਲ।
ਬਿਲਕੁਲ ਜੀ। ਭਾਈ ਸਾਹਿਬ ਜੀ, ਅਖੀਰਲਾ ਸਵਾਲ ਕਰਦਾ ਵੀ ਇਹ ਜਿਹੜੀਆਂ ਅਖੌਤੀ ਫਿਲਮਾਂ ਬਣਾਈ ਜਾਂਦੀਆਂ ਨੇ, ਚਾਹੇ ਅਕਾਲ ਫਿਲਮ ਬਣਾਈ ਹੈ, ਚਾਹੇ ਮਸਤਾਨੇ ਸੀਗੀ ਜਾਂ ਹੋਰ ਵੀ ਫਿਲਮਾਂ ਸੀਗੀਆਂ, ਇਸ ਦੇ ਪਿੱਛੇ ਅਸਲੀਅਤ ਕੀ ਹੈ, ਸਾਜ਼ਿਸ਼ ਕਿਹਦੀ ਹੈ?
ਸੱਚ ਤਾਂ ਪਿੱਛੇ ਜੀ ਜਿਹੜੇ ਸਿੱਖ ਵਿਰੋਧੀ, ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਬਹੁਤੀਆਂ ਸਰਕਾਰਾਂ ਹੀ ਸੈਂਟਰ ਦੀਆਂ ਰੋਲ ਨਿਭਾ ਰਹੀਆਂ ਨੇ, ਕਿਸੇ ਨੂੰ ਕੋਈ ਵੀ ਦੋ ਰਾਇ ਸ਼ੱਕ ਨਹੀਂ ਹੈਗਾ।
ਜੀ ਜੀ। ਜੀ ਜੀ। ਜੀ ਜੀ।
ਉਹਦੇ ਵਿੱਚ ਬੈਠੇ ਕਰਾ ਰਹੇ। ਜੇ ਕਿਤੇ ਤੁਹਾਨੂੰ ਮੈਂ ਪਹਿਲੋਂ ਗੱਲ ਦਿੱਤੀ, ਕੌਮ ਦੇ ਹੀਰੇ ਫਿਲਮਾਂ ਦਾ ਨਾਂ ਲਿਆ, ਚੰਗੀ ਫਿਲਮ ਜਿਹੜੀ ਬਣਾਈ, ਜਿਹੜੀ ਸੱਚੇ ਸਿੱਖਾਂ ਨੇ ਬਣਾਤੀ, ਸੱਚ ਦੇ ਵਿਖਾਤੀ, ਉਹਨੂੰ ਬੈਨ ਕਰਤਾ, ਜਿਹੜੀ ਸਿੱਖਾਂ ਦੇ ਵਿਰੁੱਧ ਉਹਨੂੰ ਸਿਨੇਮਾ 'ਚ ਚਲਾ ਦਿੱਤਾ।
ਜੀ ਜੀ ਜੀ।
ਫਿਰ ਜੇ ਫਿਲਮਾਂ ਰਾਹੀਂ ਮਤਲਬ ਵੀ ਸਾਰਾ ਕੁਝ ਨਹੀਂ ਹੁੰਦਾ ਜਾਂ ਅੱਛਾ ਹੀ ਹੁੰਦਾ, ਫਿਰ ਉਹਨਾਂ ਨੂੰ ਸਰਕਾਰਾਂ ਨੇ ਬੈਨ ਕਿਉਂ ਕੀਤਾ, ਉਹਨਾਂ ਨੂੰ ਬੰਦ ਕਿਉਂ ਕੀਤੀਆਂ?
ਹਾਂਜੀ। ਜੀ ਜੀ।
ਇੱਕ ਹੋਰ ਮੈਨੂੰ ਐਕਟਰ ਦਾ ਨਾਮ ਭੁੱਲ ਗਿਆ, ਮੈਨੂੰ ਉਹਨੇ ਬਹੁਤ ਸੋਹਣੀ ਸੁੱਕਾ ਜਿਹਾ ਹੈਗਾ, ਮੈਨੂੰ ਨਾਂ ਭੁੱਲ ਗਿਆ।
ਚੰਗਾ ਮੈਸੇਜ ਦਿੱਤਾ ਉਹਨਾਂ ਨੇ।
ਬਹੁਤ ਵਧੀਆ ਦਿੱਤਾ ਉਹ ਐਕਟਰ ਦਾ, ਵੈਸੇ ਹੀ ਉਹ ਰੋਲ ਨਿਭਾਉਂਦਾ ਰਹਿੰਦਾ ਵਧੀਆ। ਉਹਨੂੰ ਫਿਰ ਰਾੜੇ ਜਿਹੜਾ CBI ਦੇ ਛਾਪੇ ਵੀ ਪਏ ਸੀ ਤੇ ਉਹ ਪਿੱਛੇ ਵਿਚਾਰਾ ਸੁੱਕਾ ਜਿਹਾ, ਤੇ ਉਹ ਇਹ ਉਹਨੇ 84 ਦੇ ਵੀ ਫਿਲਮਾਂ ਬਣਾਈਆਂ ਨੇ ਦੋ ਚਾਰ, ਉਹਦੀਆਂ ਬੈਨ ਹੋਈਆਂ ਸੀ।
ਅੱਛਾ ਜੀ। ਅਮਿਤੋਜ ਮਾਨ ਤਾਂ ਨਹੀਂ?
ਨਹੀਂ ਨਹੀਂ ਨਹੀਂ, ਉਹ ਮੈਨੂੰ ਨਾਮ ਭੁੱਲ ਗਿਆ। ਉਹ ਵੈਸੇ ਪੱਗ ਬੰਨ੍ਹਦਾ, ਦਾੜ੍ਹੀ ਸੁੱਕਾ ਜਿਹਾ ਸਲੋ, ਵੈਸੇ ਮੈਨੂੰ ਗਾਣਾ ਵੀ ਉਹਦਾ ਨਹੀਂ ਕੋਈ ਚੇਤੇ ਯਾਦ ਆਇਆ ਤੇ ਮੈਨੂੰ ਵਿਸਰ ਗਿਆ ਨਾਮ ਉਹਦਾ।
ਅੱਛਾ ਜੀ।
ਚਲੋ ਜੇ ਕੋਈ ਵੀਰ ਹੋਇਆ ਤੇ ਮੈਸੇਜ ਕਰਕੇ ਦੱਸ ਦੇਗਾ ਉਹ ਐਕਟਰ ਦਾ।
ਜੀ ਜੀ ਜੀ।
ਪਤਲੇ ਜਿਹੇ ਕੱਦ ਆ ਉਹਦੇ ਤੇ ਇੱਕ ਉਹਦੇ ਤੇ ਇੱਕ ਉਹ ਦੂਜਾ ਜਿਹੜਾ ਚਾਦਰ ਬੰਨ੍ਹ ਕੇ ਗਾਉਂਦਾ ਹੁੰਦਾ ਸੀ ਗਰੇਵਾਲ, ਜਿਹੜਾ ਦਿੱਲੀ ਵੀ ਕਰੇਗਾ, ਉਹਦੇ ਘਰੇ ਪਈਆਂ, ਉਹ ਦੋਵਾਂ ਦੇ ਪਈਆਂ ਸੀ।
ਹਾਂਜੀ, ਕਨਵਰ ਗਰੇਵਾਲ।
ਉਹ ਵੀ ਚੰਗਾ ਕੰਮ ਦੱਸਦਾ ਸੀ ਤੇ ਉਹ ਵੀ ਉਹਦੇ ਪਈਆਂ ਸੀ ਦੋਵਾਂ ਦੇ, ਮੈਨੂੰ ਨਾਮ ਭੁੱਲ ਗਿਆ ਨਾ। ਉਹ ਖਾਲਸਾ ਜੀ ਉਹੋ ਜਿਹੇ ਵਿੱਚ ਹੈਗੇ ਆ ਜਿਹੜੇ, ਪਰ ਉਹਨਾਂ ਨੇ ਇਸ ਤਰ੍ਹਾਂ ਨਹੀਂ ਫਿਲਮਾਂ ਬਣਾਈਆਂ ਵੀ ਡਰਾਮੇਬਾਜ਼।
ਜੀ ਜੀ।
ਉਹਨਾਂ ਨੇ ਬਣਾਈ ਸੀ ਉਹ ਹਕੀਕਤ ਸਟੇਨ, ਉਹਨਾਂ ਨੇ ਤੂਫਾਨ ਦੇ ਨਾਂ ਤੇ ਫਿਲਮ ਬਣਾਈ ਸੀ।
ਸੱਭਿਆਚਾਰਕ। ਰਣਜੀਤ ਬਾਵੇ ਦੀ ਗੱਲ ਕਰਦੇ ਹੋ ਤੁਸੀਂ?
ਹਾਂ, ਰਣਜੀਤ ਬਾਵਾ।
ਹਾਂਜੀ ਹਾਂਜੀ।
ਹੁਣ ਉਹ ਬੰਦੇ ਨੇ ਉਹਨਾਂ ਦਾ ਮਤਲਬ ਵੀ ਗੀਤਾਂ ਵਿੱਚ ਵੀ ਉਹਨਾਂ ਨੇ ਸੇਧ ਦਿੱਤੀ।
ਜੀ ਜੀ।
ਕਦੇ ਇਹਨਾਂ ਨੇ ਗੀਤਾਂ 'ਚ ਨਹੀਂ, ਉਹੋ ਜਿਹੇ ਚਲੋ ਠੀਕ ਨੇ, ਹੈਗੇ ਨੇ ਵਿੱਚ ਇੱਕਾ ਦੁੱਕਾ, ਜਿਵੇਂ ਮੂਸੇਵਾਲੇ ਦੀ ਗੱਲ ਕਰ ਲਓ, ਉਹ ਵੀ ਠੀਕ ਸੀ, ਮਤਲਬ ਵੀ ਉਹਨਾਂ ਨੇ ਦਿੱਤਾ।
ਜੀ ਜੀ।
ਪਰ ਇਹ ਇਹਨਾਂ ਨੇ ਡਰਾਮਾ ਬਣਾ ਕੇ ਰੱਖ ਦਿੱਤਾ ਯਾਰ ਕੌਮ ਨੂੰ।
ਬਿਲਕੁਲ ਜੀ।
ਇਸ ਲਈ ਕੋਈ ਹੈ ਨੇ ਜਿਹੜੇ ਵਿਚਾਰੇ ਉਹਨਾਂ ਨੂੰ ਫਿਰ ਮੁਸੀਬਤਾਂ ਦਾ ਜਾਮਣਾ, ਹੁਣ ਚੁੱਪ ਕਰਕੇ ਬੈਠੇ ਨੇ। ਇਸ ਕਰਕੇ ਖਾਲਸਾ ਜੀ ਵੀ ਚੀਜ਼ਾਂ ਜਿਹੜੀਆਂ ਸੋਚਣ ਵਾਲੀਆਂ ਨੇ, ਫਿਲਮਾਂ ਰਾਹੀਂ ਸਾਡੇ ਕੋਲੇ ਕੁਛ ਨਹੀਂ ਆਉਂਦਾ।
ਭਾਈ ਸਾਹਿਬ ਜੀ, ਇਹ ਜਿਹੜੇ ਨਕਲੀ ਦਾੜ੍ਹੀਆਂ ਲਾ ਕੇ ਸਿੱਖਾਂ ਨੂੰ ਮੈਸੇਜ ਦਿੰਦੇ ਨੇ, ਫਿਲਮਾਂ ਬਣਾਉਂਦੇ ਨੇ ਧਾਰਮਿਕ, ਇਹਨਾਂ ਤੇ ਕੋਈ ਕਾਨੂੰਨ, ਇਹਨਾਂ ਤੇ ਕੋਈ ਸਿਧਾਂਤ ਨਹੀਂ ਬਣ ਸਕਦਾ?
ਹਾਂ, ਸਿਧਾਂਤ ਬਣਾਉਣਾ ਚਾਹੀਦਾ, ਸਿੱਖ ਚਿੰਤਕ ਨੂੰ ਬਣਾਉਣਾ ਚਾਹੀਦਾ ਬਿਲਕੁਲ।
ਜੀ।
ਜਿਹੜਾ ਜੇ ਮੰਨ ਵੀ ਗੁਰੂ ਦੀ ਤਾਬਿਆ ਗ੍ਰੰਥੀ ਸਾਬਤ ਸੂਰਤ ਬਹਿ ਸਕਦਾ ਪਿਆਰੋ, ਜਾਂ ਪ੍ਰਚਾਰ ਦੀ ਗੱਲ ਮਰਜ਼ਾਦਾ ਦੀ, ਤੇ ਫਿਰ ਇਹਨਾਂ ਨੂੰ ਵੀ ਕੋਈ ਅਧਿਕਾਰ ਨਹੀਂ।
ਹਾਂਜੀ। ਜੀ। ਬਿਲਕੁਲ।
ਇਹਦਾ ਪੈਸੇ ਦੇ ਪਿੱਛੇ ਨੇ, ਕੋਈ ਸਿੱਖੀ ਨਾਲ ਤਾਂ ਹੈ ਨਹੀਂ ਮਸਲਾ। ਫਿਲਮ ਚੱਲ ਗਈ, ਪੈਸਾ ਆ ਗਿਆ ਬਸ।
ਬਿਲਕੁਲ।
ਇਹਨਾਂ ਨੇ ਉੱਥੇ ਹੀ ਜਦੋਂ ਜ਼ਿਆਦਾ ਰੁਪਈਆ ਮੱਚੇਗਾ, ਇਹ ਕੀ ਪਾਠ ਕਰਾਉਣਗੇ, ਗੁਰੂ ਘਰ ਅਰਦਾਸ ਕਰਾਉਣਗੇ, ਕੀ ਵੱਡਾ ਸਮਾਗਮ ਕਰਾਉਣਗੇ?
ਬਿਲਕੁਲ।
ਇਹਨਾਂ ਨੇ ਮਹਿਫਲ ਜੋੜਨੀ, ਉੱਥੇ ਸ਼ਰਾਬ ਦੇ ਮੀਟ ਤੇ ਗਾਣੇ ਤੇ ਡੀਜੇ ਤੇ ਨੱਚਣਾ ਵੀ ਸਾਨੂੰ ਬੜੀ ਜ਼ਿਆਦਾ ਮਤਲਬ ਵੀ ਫਿਲਮ ਚੋਂ ਕਮਾਈ ਹੋਈ।
ਜੀ ਜੀ ਜੀ। ਹਾਂਜੀ ਹਾਂਜੀ।
ਇਹਦਾ ਕਮਾਈ ਦਾ ਸਾਧਨ ਬਣਾ ਲਿਆ ਸਿੱਖ ਧਰਮ ਨੂੰ। ਸਿੱਖੀ ਧਰਮ ਨਾਲ ਕੋਈ ਇਹਨਾਂ ਦਾ ਲੱਲਾ ਕੱਖਾ ਨਹੀਂ।
ਬਿਲਕੁਲ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੇਰੇ ਨਾਲ ਸੀਗੇ ਸਿੱਖ ਪ੍ਰਚਾਰਕ, ਸਿੱਖ ਚਿੰਤਕ ਗੁਰਚਰਨ ਸਿੰਘ ਗੱਟੀ ਸਾਹਿਬ, ਜਿਨ੍ਹਾਂ ਨੇ ਖੁਲਾਸੇ ਕੀਤੇ ਨੇ ਅਕਾਲ ਮੂਵੀ ਨੂੰ ਲੈ ਕੇ। ਪਿਛਲੀ ਜਿਹੜੀ ਮਸਤਾਨੇ ਮੂਵੀ ਆਈ ਸੀ, ਉਸ ਦਾ ਵੀ ਬਹੁਤ ਤਿੱਖਾ ਵਿਰੋਧ ਕੀਤਾ ਸੀਗਾ। ਹੋਰ ਵੀ ਜਥੇਬੰਦੀਆਂ ਨੇ ਅਕਾਲ ਮੂਵੀ ਦਾ ਵਿਰੋਧ ਕੀਤਾ, ਨਿਹੰਗਾ ਸਿੰਘਾਂ ਨੇ ਵਿਰੋਧ ਕੀਤਾ। ਸੋ ਭਾਈ ਸਾਹਿਬ ਜੀ ਨੇ ਬੜੀ ਡੂੰਘਾਈ ਦੇ ਨਾਲ ਗੱਲਬਾਤ ਕੀਤੀ ਹੈ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਗੁਰਚਰਨ ਸਿੰਘ ਗੱਟੀ ਸਾਹਿਬ ਜੀ, ਆਪ ਜੀ ਨੇ ਜਾਣਕਾਰੀ ਦਿੱਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਜੀ ਤੁਹਾਡਾ ਵੀ ਧੰਨਵਾਦ ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।